ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਦੇ ਜ਼ਰੀਏ ਤੁਸੀਂ ਇਸ ਸਮੇਂ ਪ੍ਰੋਗਰਾਮ ਸੁਣ ਰਹੇ ਹੋ Beyond the Headlines with MANDEEP PUNIA। ਇਸ ਪ੍ਰੋਗਰਾਮ ਦੇ ਵਿੱਚ MANDEEP PUNIA ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਭਰ ਨਾਲ ਜੁੜੀਆਂ ਵੱਖ-ਵੱਖ ਖਬਰਾਂ ਹੁੰਦੀਆਂ ਨੇ। ਸੋ ਕਰਦੇ ਹਾਂ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਲ ਤੇ ਫਿਰ ਖਬਰਾਂ ਦਾ ਰੁਖ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਪੁਨੀਆ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਰੁਖ ਆਪਾਂ ਖਬਰਾਂ ਦੇ ਵੱਲ ਕਰਦੇ ਹਾਂ ਤੇ ਵਕਫ ਬੋਰਡ ਤੇ ਕੱਲ ਲੋਕ ਸਭਾ ਦੇ ਵਿੱਚ ਖਾਸੀ ਚਰਚਾ ਹੋਈ, ਕਈ ਕੁਝ ਹੋਇਆ, ਅੱਠ ਵਜੇ ਤੱਕ ਸ਼ਾਇਦ ਚਰਚਾ ਚੱਲੀ ਸੀ ਤੇ ਅੱਜ ਗੱਲਬਾਤ ਰਾਜ ਸਭਾ ਚ ਅੱਗੇ ਤੁਰੀ ਹੈ। ਉੱਥੇ ਕੀ ਕੀ ਖਾਸ ਰਿਹਾ, ਕੀ ਨਿਸ਼ਾਨੇ ਸਾਧੇ ਗਏ ਨੇ ਵਿਰੋਧੀਆਂ ਦੇ ਵੱਲੋਂ ਤੇ ਸੱਤਾਧਾਰੀ ਧਿਰ ਕੀ ਇਸ ਤੇ ਪੱਖ ਰੱਖ ਰਹੀ ਹੈ ਕਿ ਕਿਵੇਂ ਲੋਕਾਂ ਲਈ ਚੰਗਾ ਹੈ, ਕਿਵੇਂ ਧਾਰਮਿਕ ਦਖਲਅੰਦਾਜ਼ੀ ਨਹੀਂ ਕਰੂਗਾ, ਜਿਹੜੀ ਕੱਲ ਗੱਲਾਂ ਕਹਿ ਰਹੇ ਸੀ, ਅੱਜ ਉਸ ਤੋਂ ਕੀ ਵੱਖਰਾ ਹੋਇਆ ਜੀ, ਪਾਇਓ ਚਾਨਣਾ।
ਹਾਂਜੀ, ਲੋਕ ਸਭਾ ਦੇ ਵਿੱਚ ਦੇਖੋ ਇਹਦੇ ਤੇ VOTING ਵੀ ਹੋਈ ਕੱਲ ਤੇ ਜਿਹੜਾ ਬਿੱਲ ਹੈ ਲੋਕ ਸਭਾ ਦੇ ਵਿੱਚ ਪਾਸ ਹੋ ਗਿਆ ਗਾ, ਵਕਫ ਬੋਰਡ ਬਿੱਲ। ਤੇ ਇਹਦੇ 'ਚ ਆਪਾਂ ਨੂੰ ਪਤਾ ਹੈ ਕਿ ਉੱਥੇ ਜਿਹੜਾ ਸੱਤਾਧਾਰੀ ਪਾਰਟੀ ਸੀ ਉਹਦਾ ਉਹ ਉਸ ਉਹ ਉਹ ਉਸ 'ਚ ਜਿਹੜੇ ਅਮਿਤ ਸ਼ਾਹ ਸੀਗੇ ਸਾਰੇ ਆਪਣੇ ਸਾਂਸਦਾਂ ਦੇ ਕਿਤੇ ਨਾ ਕਿਤੇ ਅਗਵਾਈ ਕਰ ਰਹੇ ਸੀਗੇ। ਤੇ ਇੱਧਰੋਂ ਆਪਾਂ ਨੂੰ ਪਤਾ ਕਿ ਇੱਧਰੋਂ ਅੱਡ ਅੱਡ ਪਿੱਲਰ ਸੀਗੇ ਜਿਹਦੇ ਚ ਰਾਹੁਲ ਗਾਂਧੀ ਹੋਰੀ ਵੀ ਸੀਗੇ, ਅਖਿਲੇਸ਼ ਯਾਦਵ ਹੋਰੀ ਵੀ ਸੀਗੇ, ਕਈ ਸਾਰੇ, ਜਿਹੜਾ ਅਸਦੁੱਦੀਨ ਓਵੈਸੀ ਸੀਗੇ ਉਹ ਵੀ ਸਤਾਰਾਂ ਮਿੰਟ ਬੋਲੇ, ਉਹਨਾਂ ਨੇ ਬਹੁਤ ਚੰਗਾ ਸਪੀਚ ਦਿੱਤਾ। ਈਵਨ ਜਿਹੜੇ ਆਪਣੇ ਪੰਜਾਬ ਤੋਂ ਜਿਹੜੇ ਐਮਪੀ ਸੀਗੇ ਉਹਨਾਂ ਨੇ ਵੀ ਕੁਝ ਗੱਲਾਂ ਵਧੀਆ ਕਹੀਆਂ ਤੇ ਉਹਨਾਂ ਦੇ ਸਪੀਚਿਸ ਵੀ ਅੱਜ ਵਾਇਰਲ ਨੇ ਨੈਸ਼ਨਲ ਮੀਡੀਆ ਦੇ ਵਿੱਚ, ਕਿਉਂਕਿ ਸਿੱਖਾਂ ਨੂੰ ਵੀ ਇਹ ਵਕਫ ਬਿੱਲ ਤੋਂ ਬਾਅਦ ਇਹੀ ਲੱਗ ਰਿਹਾ ਹੈਗਾ ਕਿ ਅਗਲਾ ਨੰਬਰ ਕਿਤੇ ਨਾ ਕਿਤੇ ਸਿੱਖਾਂ ਦਾ ਹੀ ਹੈ। ਤੇ ਲੋਕ ਸਭਾ ਦੇ ਵਿੱਚ ਦੋ ਸੌ ਅਠਾਸੀ ਵੋਟਾਂ ਨਾਲ ਕਿਤੇ ਨਾ ਕਿਤੇ ਇਹ ਪਾਸ ਹੋ ਗਿਆ ਜੀ। ਦੋ ਸੌ ਬਹੱਤਰ ਵੋਟਾਂ ਚਾਹੀਦੀਆਂ ਸੀ ਸਰਕਾਰ ਨੂੰ ਤੇ ਉਹਨੂੰ ਉਹਨਾਂ ਨੂੰ ਦੋ ਸੌ ਅਠਾਸੀ ਵੋਟਾਂ ਮਿਲੀਆਂ ਨੇ ਤੇ ਜਿਹੜੇ ਇਹਦੇ ਆਪੋਜੀਸ਼ਨ 'ਚ ਦੋ ਸੌ ਬੱਤੀ ਵੋਟਾਂ ਕਿਤੇ ਨਾ ਕਿਤੇ ਮਿਲੀਆਂ ਸੀਗੀਆਂ। ਹਰਸਿਮਰਤ kaur badal ਨੇ ਤਾਂ ਜਿਹੜਾ ਸਿੱਖ ਹਿੰਦੂ ਨਹੀਂ ਹੈ ਉਸ ਲਾਈਨ ਤੇ ਵੀ ਉਹਨਾਂ ਨੇ ਗੱਲ ਕਹੀ ਤੇ ਉਹਨਾਂ ਨੇ ਵੀ ਆਰਟੀਕਲ ਪੱਚੀ ਵਾਲਾ ਜਿਹੜਾ ਪੂਰਾ ਮਾਮਲਾ ਉਹ ਵੀ ਚੱਕਿਆ। ਇਸ ਤੋਂ ਇਲਾਵਾ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਉੱਠੀ ਜੀ ਤੇ ਹੋਰ ਵੀ ਕਾਂਗਰਸ ਦੇ ਜਿਹੜੇ ਐਮਪੀਜ਼ ਹੈਗੇ ਆ ਉਹਨਾਂ ਨੇ ਵੀ ਕਈਆਂ ਕਈ ਗੱਲਾਂ ਕਹੀਆਂ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਕੱਲ ਨੂੰ ਤੁਸੀਂ ਐਸਜੀਪੀਸੀ ਤੇ ਵੀ ਆਉਂਗੇ ਅਟੈਕ ਕਰਨ, ਇਸ ਕਿਸਮ ਦੀਆਂ ਗੱਲਾਂ ਸੀਗੀਆਂ। ਤੇ ਜਿਹੜੇ ਆਪਣੇ ਸਿੱਖ ਮਤਲਬ ਇਹ ਦੇਖਣ ਨੂੰ ਮਿਲਿਆ ਕਿ ਇੱਕ ਹਰਸਿਮਰਤ kaur badal, ਪਹਿਲਾਂ ਇਹ ਮੰਨਿਆ ਜਾ ਰਿਹਾ ਸੀਗਾ ਕਿ ਹਰਸਿਮਰਤ kaur badal ਤੇ ਸਾਰੇ ਦੀ ਨਿਗਾਹ ਸੀਗੀ, ਪਰ ਹਰਸਿਮਰਤ kaur ਅਕਾਲੀ ਦਲ ਕਿਤੇ ਨਾ ਕਿਤੇ ਕੀ ਪਤਾ ਆਪਣੀ ਪੁਰਾਣੀ ਅਲਾਇੰਸ ਪਾਰਟਨਰ ਐਨਡੀਏ ਵੱਲ ਝੁਕਾਅ ਰੱਖੇ, ਪਰ ਨਹੀਂ, ਉਹਨਾਂ ਨੇ ਕਿਤੇ ਨਾ ਕਿਤੇ ਇੱਕ ਲਾਈਨ ਲਈ ਤੇ ਮੁਸਲਮਾਨਾਂ ਨਾਲ ਖੜੇ ਹੋਏ।
ਜੀ।
ਉਸ ਤੋਂ ਬਾਅਦ ਇੱਕ ਡਿਬੇਟ ਵੀ ਮੈਂ ਦੇਖੀ, ਮੈਂ ਹਰਸਿਮਰਤ kaur badal ਦੇ ਸਪੀਚਾਂ ਥੱਲੇ ਨਾ ਕਮੈਂਟ ਪੜ੍ਹ ਰਿਹਾ ਸੀਗਾ ਤੇ ਉਹਦੇ 'ਚ ਇੱਕ ਪੂਰੀ ਡਿਬੇਟ ਲੋਕਾਂ ਨੇ ਛੇੜ ਰੱਖੀ ਹੈ, ਖਾਸ ਕਰ ਜਿਹੜੇ ਆਰ ਐਸ ਐਸ ਮਾਈਂਡਡ ਹੈਗੇ, ਬੀਜੇਪੀ ਮਾਈਂਡਡ। ਉਹ ਕਹਿ ਰਹੇ ਨੇ ਕਿ ਦੇਖੋ ਇਹ ਸਿੱਖ ਤਾਂ ਮੁਸਲਮਾਨਾਂ ਦੇ ਨਾਲ ਖੜੇ ਹੋ ਗਏ, ਜਦਕਿ ਮੁਸਲਮਾਨਾਂ ਨੇ ਤਾਂ ਸਿੱਖ ਗੁਰੂਆਂ ਨਾਲ ਏਦਾਂ ਕੀਤਾ, ਉੱਦਾਂ ਕੀਤਾ। ਇਸ ਕਿਸਮ ਦੀ ਬਹੁਤ ਸਾਰਾ ਪ੍ਰੋਪਗੈਂਡਾ ਹੈਗਾ। ਇਹਦੇ ਤੇ ਮੈਂ ਦੇਖ ਰਿਹਾ ਸੀਗਾ ਕੁਝ ਜਿਹੜੇ ਨੌਜਵਾਨ ਸਿੱਖ ਸੀਗੇ, ਉਹ ਜਵਾਬ ਵੀ ਦੇ ਰਹੇ ਸੀ ਉਹਨਾਂ ਕਮੈਂਟਾਂ ਦਾ। ਉਹ ਕਹਿ ਰਹੇ ਸੀਗੇ ਇੱਕ ਤਾਂ ਸਾਰੇ ਮੁਸਲਮਾਨਾਂ ਨੇ ਸਿੱਖਾਂ ਤੇ ਸਿੱਖ ਗੁਰੂਆਂ ਤੇ ਹਮਲਾ ਨਹੀਂ ਕੀਤਾ, ਪਹਿਲੀ ਗੱਲ ਤਾਂ ਇਹ। ਉਹ ਮੁਗਲ ਸੀਗੇ, ਮੁਗਲ ਹੁਕਮਰਾਨ ਸੀਗੇ, ਹੁਕਮਰਾਨ ਅਤੇ ਆਮ ਜਨਤਾ 'ਚ ਫਰਕ ਹੁੰਦਾ, ਇਹ ਗੱਲ ਉਹਨਾਂ ਨੇ ਉੱਥੇ ਕਲੀਅਰ ਕੀਤੀ। ਤੇ ਹੋਰ ਵੀ ਭਾਈ ਮਰਦਾਨਾ ਦਾ ਜ਼ਿਕਰ ਸੀਗਾ, ਹੋਰ ਚੀਜ਼ਾਂ ਵੀ ਸੀਗੀਆਂ। ਤੇ ਉਹ ਦੂਜਾ ਇਹ ਸੀਗਾ, ਇਹ ਲਿਖਿਆ ਹੋਇਆ ਸੀ ਬਹੁਤ ਸਾਰੇ ਆਰ ਐਸ ਐਸ ਵਾਲਿਆਂ ਨੇ ਉਹਨਾਂ ਕਮੈਂਟਾਂ 'ਚ ਕਿ ਦੇਖੋ ਕਿਵੇਂ ਇਹ ਸਿੱਖ ਤਾਂ ਪਾਕਿਸਤਾਨੀਆਂ ਦਾ ਸਾਥ ਦੇ ਰਹੇ ਨੇ, ਤੇ ਮਤਲਬ ਮੁਸਲਮਾਨਾਂ ਨੂੰ ਪਾਕਿਸਤਾਨੀ ਦੱਸਣ ਦੀ ਜਿਹੜੀ ਸਾਰੀ ਗੱਲ ਸੀਗੀ। ਤੇ ਉੱਥੇ ਵੀ ਨੌਜਵਾਨ ਸਿੱਖਾਂ ਨੇ ਜਵਾਬ ਦਿੱਤਾ ਹੋਇਆ ਸੀ ਕਿ ਤੁਸੀਂ ਮਤਲਬ ਜਿੰਨੇ ਵੀ ਮੁਲਕ 'ਚ ਜਿੰਨੇ ਵੀ ਮਾਈਨੋਰਿਟੀਜ਼ ਹੈਗੇ ਉਹਨਾਂ ਨੂੰ ਆਪਣਾ ਸਮਝਦੇ ਹੀ ਨਹੀਂ, ਉਹਨਾਂ ਨੂੰ ਇੱਕ ਆਈਸੋਲੇਸ਼ਨ ਤਾਂ ਪਹਿਲਾਂ ਹੀ ਫੀਲ ਕਰਾ ਦਿੰਦੇ ਹੋ, ਪਹਿਲਾਂ ਹੀ ਤੁਸੀਂ ਉਹਨਾਂ ਨੂੰ ਆਈਸੋਲੇਟ ਕਰਕੇ ਦੇਖਦੇ ਹੋ। ਇਹ ਇਹ ਕੁਝ ਚੀਜ਼ਾਂ ਸੀਗੀਆਂ, ਇਹ ਮੈਂ ਮੈਂ ਦੇਖਣ ਨੂੰ ਮੈਨੂੰ ਦੇਖਣ ਨੂੰ ਮਿਲਿਆ ਤੇ ਮੈਨੂੰ ਸਮਝ ਆਇਆ ਕਿ ਜਿਹੜਾ ਆਰ ਐਸ ਐਸ ਬੀਜੇਪੀ ਵਾਲਿਆਂ ਦੇ ਵਿੱਚ ਜਿਹੜੇ ਉਹਨਾਂ ਦੀ I T cell ਉਹ ਤੇ ਉਹਨਾਂ 'ਚ ਸਿੱਖਾਂ ਪ੍ਰਤੀ ਵੀ ਠੀਕ ਠਾਕ ਹੇਟਰਡ ਹੈਗਾ, ਉਹ ਦੇਖਣ ਨੂੰ ਮੈਂ ਸਾਫ਼ ਮੈਨੂੰ ਨਜ਼ਰ ਆ ਰਿਹਾ ਸੀਗਾ। ਤੇ ਉਹ ਇਸ ਬਾਤ ਤੋਂ ਕ੍ਰੋਧਿਤ ਹੋ ਰਹੇ ਸੀ, ਇਸ ਬਾਤ ਤੋਂ ਗੁੱਸਾ ਲੈ ਰਹੇ ਸੀ ਕਿ ਸਿੱਖਾਂ 'ਚ ਮੁਸਲਮਾਨਾਂ ਪ੍ਰਤੀ ਨਫ਼ਰਤ ਕਿਉਂ ਨਹੀਂ ਹੈ। ਬਈ ਨਹੀਂ ਹੋਊਗੀ, ਉਹਨਾਂ ਨੂੰ ਪਤਾ ਕਿ ਇਹ ਵੀ ਇੱਥੇ ਘੱਟ ਗਿਣਤੀ ਨੇ, ਅਸੀਂ ਵੀ ਘੱਟ ਗਿਣਤੀ ਹੈਗੇ ਆ। ਤੇ ਇੱਕ ਘੱਟ ਗਿਣਤੀਆਂ ਦੇ ਉਲਟ ਜੇ ਆਪਰੇਸ਼ਨ ਹੋਊਗਾ ਕੋਈ ਉਹਨਾਂ ਤੇ, ਕੋਈ ਜੇ ਹੁਕਮਰਾਨ ਜਾਂ ਹੁਕੂਮਤ ਕੋਈ ਉਹਨਾਂ ਤੇ ਜ਼ਬਰ ਕਰੂਗਾ ਤੇ ਉਹ ਇਕੱਠੇ ਹੋ ਕੇ ਇੱਕ ਦੂਜੇ ਦੀ ਆਵਾਜ਼ ਤਾਂ ਬਣਨਗੇ। ਆਪਾਂ ਨੂੰ ਪਤਾ ਹੈ ਕਿ ਸੀ ਐਨ ਆਰ ਸੀ ਵੇਲੇ ਸਿੱਖਾਂ ਨੂੰ ਪੰਜਾਬ ਨੇ ਪੰਜਾਬ 'ਚ ਪੰਜਾਬ ਚੋਂ ਸਿੱਖ ਗਏ ਸੀਗੇ, ਉੱਥੇ ਲੰਗਰ ਵੀ ਲਾਇਆ, ਮੁਸਲਮਾਨਾਂ ਦੇ ਨਾਲ ਵੀ ਖੜੇ ਹੋਏ। ਤੇ ਵਕਫ ਬੋਰਡ ਬਿੱਲ ਤੇ ਵੀ ਤੁਸੀਂ ਦੇਖ ਲਓ, ਜਿਹੜੇ ਸਿੱਖ ਨੇ ਉਹ ਲਗਾਤਾਰ ਗੱਲਾਂ ਮਤਲਬ ਮੁਸਲਮਾਨਾਂ ਦੇ ਹੱਕ 'ਚ ਹੀ ਕਰ ਰਹੇ ਨੇ। ਤੇ ਬਿੱਟੂ ਵਰਗਾ ਇੱਕ ਅੱਧਾ ਹਰਾਮੀ ਨਲਾਇਕ ਕੋਈ ਹੋ ਸਕਦਾ ਗਾ, ਹਾਲਾਂਕਿ ਉਹ ਆਪਾਂ ਨੂੰ ਪਤਾ ਕਿੰਨਾ ਐਂਟੀ ਸਿੱਖ ਆ, ਉਨਾ ਹੀ ਉਹ ਐਂਟੀ ਮੁਸਲਮਾਨ ਵੀ ਹੈਗਾ। ਤੇ ਕੱਲ ਵੀ ਆਪਾਂ ਕਾਰਵਾਈ 'ਚ ਦੇਖ ਰਹੇ ਸੀਗੇ, ਲੋਕ ਸਭਾ ਦੀ ਕਾਰਵਾਈ 'ਚ ਉਹ ਜਮਾ ਅਮਿਤ ਸ਼ਾਹ ਦੇ ਪਿੱਛੇ ਬੈਠਾ ਹੋਇਆ ਸੀ, ਜਮਾ ਉਹਦਾ ਮਤਲਬ ਤੁਸੀਂ ਇਹ ਲਾ ਲਓ ਕਿ ਐਦਾਂ ਲੱਗ ਰਿਹਾ ਸੀਗਾ ਕਿ ਜਮਾ ਪਿੱਛੇ ਬਿਠਾ ਰੱਖਿਆ ਤੇ ਟਾਈਮ ਟਾਈਮ ਤੇ ਉਹ ਪੈਰ ਝਟਕੇ ਜਾ ਰਿਹਾ ਉਹ ਅਮਿਤ ਸ਼ਾਹ ਦੇ। ਠੀਕ ਹੈ, ਜੇ ਅਮਿਤ ਸ਼ਾਹ ਕਿਸੇ ਦਿਨ ਆਪਣੇ ਜੁੱਤਿਆਂ ਤੇ ਜ਼ਹਿਰ ਲਾ ਕੇ ਆ ਜਾਏ ਨਾ, ਉਸ ਦਿਨ ਰਵਨੀਤ ਬਿੱਟੂ ਦੀ ਮੌਤ ਹੋ ਜਾਊਗੀ। ਇੰਨੇ ਮਤਲਬ ਉਹਨਾਂ ਇੰਨੀ ਮਤਲਬ ਪੰਜਾਬ ਦੀ ਬੇਇੱਜ਼ਤੀ ਕਰਵਾਉਣ ਕਰਵਾਉਣ 'ਚ ਕੋਈ ਕਸਰ ਨਹੀਂ ਛੱਡੀ ਰਵਨੀਤ ਬਿੱਟੂ ਨੇ। ਉਹਦਾ ਵੀ ਹਾਲਾਂਕਿ ਉਹਦਾ ਵੀ ਹਿਸਾਬ ਕਿਤਾਬ ਲਿਆ ਲੋਕਾਂ ਨੇ ਉਹਨੂੰ, ਆਪਾਂ ਨੂੰ ਪਤਾ ਉਹਨੂੰ ਉਹਨੂੰ ਕਿੱਥੇ ਲੋਕ ਸਭਾ 'ਚ ਭੇਜਿਆ, ਉਹ ਤਾਂ ਰਾਜ ਸਭਾ ਰਾਹੀਂ ਬੀਜੇਪੀ ਉਹਨੂੰ ਲੈ ਕੇ ਗਈ ਹੈਗੀ ਆ। ਅੱਜ ਉਸੇ ਹਿਸਾਬ ਨਾਲ ਜਿਵੇਂ ਅਮਿਤ ਸ਼ਾਹ ਉੱਥੇ ਲੀਡ ਕਰ ਰਹੇ ਸੀ ਲੋਕ ਸਭਾ 'ਚ, ਅੱਜ ਰਾਜ ਸਭਾ 'ਚ ਜਿਹੜੇ ਜੇਪੀ ਨੱਡਾ ਹੈਗੇ ਉਹ ਲੀਡ ਕਰ ਰਹੇ ਸੀਗੇ। ਜੇਪੀ ਨੱਡਾ ਦੀ ਨੇ ਇੱਕ ਇੱਕ ਵਜੇ ਇਹ ਸਾਰੀ ਡਿਬੇਟ ਖੋਲੀ ਜੀ, ਕਿਰਨ ਰਿਜੀਜੂ ਨੇ ਖੋਲੀ ਸੀਗੀ। ਉਸ ਤੋਂ ਬਾਅਦ ਜੇਪੀ ਨੱਡਾ ਹੋਰੀ ਵੀ ਬੋਲੇ। ਉਹਨਾਂ ਨੇ ਕਿਹਾ ਕਿ ਜਿਹੜਾ ਆਪੋਜੀਸ਼ਨ ਹੈ ਉਹ ਕਦੇ 'ਚ ਰਾਮ ਮੰਦਿਰ ਲੈ ਆਉਂਦਾ ਹੈ, ਕਦੇ ਕੁੰਭ ਲੈ ਆਉਂਦਾ, ਕਦੇ ਬਿਹਾਰ ਇਲੈਕਸ਼ਨ ਲੈ ਆਉਂਦਾ ਹੈ, ਤੁਸੀਂ ਚਰਚਾ ਤੋਂ ਡੀਰੇਲ ਕਰ ਰਹੇ ਹੋ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਐਂਟੀ ਮੁਸਲਮਾਨ ਨਹੀਂ, ਇਹ ਜਿਹੜਾ ਬਿੱਲ ਹੈ ਇਹ ਟਰਾਂਸਪੇਰੈਂਸੀ, ਅਕਾਊਂਟੇਬਿਲਿਟੀ, ਐਕਿਊਰੇਸੀ ਵਾਸਤੇ ਲੈ ਕੇ ਆਏ ਗਏ ਹੈਗੇ ਆਇਆ ਆਇਆ ਹੈ। ਲੋਕ ਸਭਾ ਦੇ ਵਿੱਚ ਤਕਰੀਬਨ ਬਾਰਾਂ ਘੰਟੇ ਜੀ ਚਰਚਾ ਹੋਈ, ਰਾਤ ਨੂੰ ਦੋ ਵਜੇ ਜਾ ਕੇ ਬਿੱਲ ਪਾਸ ਹੋਇਆ। ਤੇ ਆਪਾਂ ਨੂੰ ਇੱਥੇ ਵੀ ਇਹ ਦੇਖਣ ਨੂੰ ਮਿਲਿਆ ਕਿ ਰਾਜ ਸਭਾ ਦੇ ਵਿੱਚ ਵੀ ਲਗਾਤਾਰ ਜਿਹੜੀ ਚਰਚਾ ਹੈਗੀ ਉਹ ਚੱਲ ਰਹੀ ਹੈਗੀ ਆ। ਹੁਣ ਸਭ ਤੋਂ ਮੈਂ ਕੁਝ ਮੇਨ ਮੇਨ ਬੰਦਿਆਂ ਦੇ ਉਹ ਦੱਸ ਦਿੰਦਾ ਕਿਹਨਾਂ ਨੇ ਕੀ ਕਿਹਾ। ਲੋਕ ਸਭਾ ਦੇ ਵਿੱਚ ਕੱਲ ਅਨੁਰਾਗ ਠਾਕੁਰ ਨੇ ਇੱਕ ਦਾਅਵਾ ਕੀਤਾ ਸੀਗਾ ਕਿ ਕਰਨਾਟਕ ਦੇ ਵਿੱਚ ਵਕਫ ਜ਼ਮੀਨਾਂ ਤੇ ਖਾਸਾ ਭ੍ਰਿਸ਼ਟਾਚਾਰ ਹੈਗਾ। ਉਹਦੇ 'ਚ ਉਹਨਾਂ ਨੇ ਮੱਲਿਕਾਰਜੁਨ ਖੜਗੇ ਤੇ ਵੀ ਨਾਲ ਦਾ ਵੀ ਨਾਂ ਲਾਤਾ ਸੀਗਾ, ਉਹਨਾਂ ਨੇ ਵੀ ਵਕਫ ਦੇ ਨਾਂ ਤੇ ਜ਼ਮੀਨ ਦੱਬੀ ਹੋਈ ਹੈ। ਤੇ ਅੱਜ ਮੱਲਿਕਾਰਜੁਨ ਖੜਗੇ ਨੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹੀ ਕਿ ਜੇ ਉਹ ਤੁਹਾਡਾ ਮੰਤਰੀ ਹੈਗਾ ਅਨੁਰਾਗ ਠਾਕੁਰ, ਜੇ ਉਹ ਇਹ ਸਾਬਤ ਕਰਦੇ ਕਿ ਮੇਰੇ ਕੋਲ ਇੱਕ ਇੰਚ ਵੀ ਜ਼ਮੀਨ ਹੈ ਤੇ ਫਿਰ ਮੈਂ ਪੋਲਿਟਿਕਸ ਛੱਡ ਦਾਂਗਾ। ਜੇ ਉਹਨੇ ਐਦਾਂ ਹੀ ਦੇਤਾ ਬਿਆਨ ਫਿਰ ਉਹ ਮਾਫੀ ਮੰਗੇ। ਇਹ ਇਹ ਗੱਲ ਹੋਈ। ਦੂਜਾ ਕਪਿਲ ਕਪਿਲ ਸਿੱਬਲ ਜਿਹੜੇ ਕਾਂਗਰਸ ਦੇ ਸਾਂਸਦ ਹੈਗੇ, ਉਹਨਾਂ ਨੇ ਕਿਹਾ ਕਿ ਇਸ ਬਿੱਲ 'ਚ ਇੱਕ ਸਭ ਤੋਂ ਪ੍ਰੋਬਲਮੈਟਿਕ ਗੱਲ ਇਹ ਹੈ ਕਿ ਵਕਫ ਨੂੰ ਸਿਰਫ ਔਰ ਸਿਰਫ ਵਕਫ ਬੋਰਡ ਨੂੰ ਜ਼ਮੀਨ ਸਿਰਫ ਔਰ ਸਿਰਫ ਮੁਸਲਮਾਨ ਦੇ ਸਕਦੇ ਨੇ, ਉਹ ਵੀ ਪੰਜ ਸਾਲ ਪਹਿਲਾਂ ਬਣਿਆ ਹੋਇਆ ਮੁਸਲਮਾਨ। ਕਹਿੰਦਾ ਮੈਂ ਹਿੰਦੂ ਹਾਂ ਜਾਂ ਫਿਰ ਮੈਂ ਸਿੱਖ ਹਾਂ, ਮੈਂ ਕੋਈ ਵੀ ਹਾਂ, ਮੈਂ ਕਿਸੇ ਵੀ ਰਿਲੀਜਨ ਨੂੰ ਦਾਨ ਕਰ ਸਕਦਾ ਹਾਂ। ਮੰਨ ਲਓ ਮੈਂ ਹਿੰਦੂ ਹਾਂ, ਮੈਂ ਕੱਲ ਨੂੰ ਸਿੱਖਾਂ ਨੂੰ ਜ਼ਮੀਨ ਦਾਨ ਕਰਨਾ ਚਾਹਾਂ ਉਹਦੇ 'ਚ ਕੀ ਦਿੱਕਤ ਹੈ, ਮੁਸਲਮਾਨਾਂ ਨੂੰ ਦਾਨ ਕਰਨਾ ਚਾਹਾਂ ਇਹਦੇ 'ਚ ਕੀ ਦਿੱਕਤ ਹੈ, ਪਰ ਇਹ ਬਿੱਲ ਰੋਕਦਾ ਗਾ। ਇਹ ਗੱਲ ਉਹਨਾਂ ਨੇ ਕਹੀ। ਦੂਜੀ ਗੱਲ ਉਹਨਾਂ ਨੇ ਕਹੀ ਤੁਸੀਂ ਹਿੰਦੂਆਂ ਵਾਸਤੇ ਇੱਦਾਂ ਦਾ ਬਿੱਲ ਬਿੱਲ ਲੈ ਕੇ ਆਓ, ਸਿਰਫ ਚਾਰ ਰਾਜ ਨੇ ਜਿਨ੍ਹਾਂ 'ਚ ਹਿੰਦੂ ਮੰਦਰਾਂ ਕੋਲ ਦਸ ਲੱਖ ਏਕੜ ਤੋਂ ਜ਼ਿਆਦਾ ਜ਼ਮੀਨਾਂ ਹੈਗੀਆਂ। ਤੁਸੀਂ ਆਂਧਰਾ ਪ੍ਰਦੇਸ਼, ਕਰਨਾਟਕਾ ਇੱਦਾਂ ਦੇ ਇਹ ਸੂਬੇ ਨੇ ਜਿੱਥੇ ਮਤਲਬ ਹਜ਼ਾਰਾਂ ਏਕੜਾਂ ਜ਼ਮੀਨ ਇੱਕ ਇੱਕ ਮੰਦਰ ਕੋਲ ਹੈਗੀ ਆ, ਤੇ ਤੁਸੀਂ ਉਹਨਾਂ ਵਾਸਤੇ ਵੀ ਲਿਆਓ। ਤੇ ਇਹ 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 ਮਾਮਲਾ ਸੀਗਾ ਜੀ। ਬਾਕੀ ਜੇ ਮੈਂ ਕੁਝ ਹੋਰ, ਆਮ ਆਦਮੀ ਪਾਰਟੀ ਨੇ ਵੀ ਮਤਲਬ ਜੇ ਉੱਥੇ ਸੰਜੇ ਸਿੰਘ ਹੈਗੇ ਆ ਜਿਹੜੇ, ਉਹ ਸੰਜੇ ਸਿੰਘ ਠੀਕ ਠਾਕ ਹੀ ਬੋਲਦੇ ਨੇ, ਉਹਨਾਂ ਨੇ ਵੀ ਇੱਕ ਐਂਟੀ ਸਟੈਂਡ ਤਾਂ ਲਿਆ, ਪਰ ਬੜੇ ਮਤਲਬ ਹਿੰਦੂਤਵ ਵਾਲੇ ਫੋਲਡ 'ਚ ਹੀ ਗੱਲ ਕੀਤੀ ਸਾਰੀ। ਇਹ ਮਾਮਲਾ ਹੈ। ਬਾਕੀ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ ਮੁਲਕ ਦੇ ਐਚ ਡੀ ਦੇਵਗੌੜਾ, ਜਿਹੜੇ ਕਿ ਕਰਨਾਟਕ 'ਚ ਆਉਂਦੇ ਨੇ, ਉਹਨਾਂ ਨੇ ਇਸ ਬਿੱਲ ਦਾ ਸਮਰਥਨ ਕੀਤਾ, ਜਦਕਿ ਉਹ ਸੈਕੂਲਰ ਪਾਰਟੀ ਜੇਡੀਯੂ ਜਿਹੜੀ ਜੇਡੀਐਸ ਹੈ, ਜਿਹਨੂੰ ਜਨਤਾ ਦਲ ਸੈਕੂਲਰ ਕਿਹਾ ਜਾਂਦਾ, ਉਹਨਾਂ ਉਹ ਉਹਦੇ ਆਗੂ ਨੇ, ਫਿਰ ਵੀ ਉਹਨਾਂ ਨੇ ਇਸ ਬਿੱਲ ਦਾ ਸਮਰਥਨ ਕੀਤਾ ਹੈ ਜੀ।
ਜੀ।
ਇਹ ਮੋਟਾ ਮੋਟਾ ਕਿਤੇ ਨਾ ਕਿਤੇ ਅੱਜ ਅੱਜ ਦੇ ਉੱਥੋਂ ਸਾਰ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ। ਤੇ ਸੰਜੇ ਰਾਉਤ ਜਿਹੜਾ ਸ਼ਿਵ ਸੈਨਾ ਉद्धਵ ਠਾਕਰੇ ਵਾਲਾ, ਉਹ ਉਹਨੇ ਕਿਹਾ ਕਿ ਮੁਸਲਮਾਨਾਂ ਦੀ ਇੰਨੀ ਇੰਨੀ ਚਿੰਤਾ ਜਿੰਨੀ ਬੀਜੇਪੀ ਕਰ ਰਹੀ ਹੈ ਅੱਜਕੱਲ੍ਹ, ਇੰਨੀ ਤਾਂ ਜਿੰਨਾ ਨੇ ਵੀ ਨਹੀਂ ਕੀਤੀ ਸੀਗੀ। ਇਹ ਇੱਕ ਉਹਨਾਂ ਨੇ ਤੰਜ਼ ਕੱਸਿਆ। ਤੇ ਬਾਕੀ ਜਿਹੜੇ ਆਰਜੇਡੀ ਦੇ ਸਾਂਸਦ ਹੈਗੇ ਆ ਰਾਜ ਸਭਾ 'ਚ, ਪ੍ਰੋਫੈਸਰ ਆਪਾਂ ਕੀ ਕਹਿੰਦੇ ਪ੍ਰੋਫੈਸਰ ਮਨੋਜ ਝਾ, ਉਹਨਾਂ ਦਾ ਵੀ ਮੈਂ ਸਪੀਚ ਸੁਣ ਰਿਹਾ ਸੀਗਾ। ਉਹਨਾਂ ਨੇ ਵੀ ਚੰਗਾ ਚੰਗੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਤੁਸੀਂ ਮਤਲਬ ਲਗਾਤਾਰ ਮੁਸਲਮਾਨਾਂ ਨੂੰ ਦਬਮ ਦਰਜੇ ਦਾ ਨਾਗਰਿਕ ਫੀਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਬੀਜੇਡੀ ਜਿਹੜੀ ਉੜੀਸਾ ਦੀ ਪਾਰਟੀ ਹੈ ਬਿਜੂ ਜਨਤਾ ਦਲ, ਉਹਨੇ ਮਿਕਸ ਜਿਹਾ ਆਪਣਾ ਰੱਖਿਆ, ਉਹਨਾਂ ਨੇ ਕੋਈ ਵਿਪ ਜਾਰੀ ਨਹੀਂ ਕੀਤਾ ਸੀਗਾ। ਉਹਦੇ ਮੁਸਲਮਾਨ ਸਾਂਸਦਾਂ ਨੇ ਕਿਤੇ ਨਾ ਕਿਤੇ ਇਹਦਾ ਵਿਰੋਧ ਕੀਤਾ, ਹਿੰਦੂ ਸਾਂਸਦਾਂ ਨੇ ਕੋਈ ਰੁਖ ਲਿਆ ਹੀ ਨਹੀਂ। ਤਕਰੀਬਨ ਇੱਕ ਸੌ ਉੱਨੀ ਵੋਟਾਂ ਚਾਹੀਦੀਆਂ ਨੇ ਰਾਜ ਸਭਾ 'ਚ ਇਹਨਾਂ ਨੂੰ ਪਾਸ ਕਰਾਉਣ ਵਾਸਤੇ, ਤੇ ਛੇ ਨੋਮੀਨੇਟਡ, ਇੱਕ ਸੌ ਪੰਦਰਾਂ ਨੰਬਰ ਇਹਨਾਂ ਦੇ ਕੋਲ ਖੁਦ ਹੈ ਤੇ ਛੇ ਦੇ ਨੇੜੇ ਤੇੜੇ ਜਿਹੜੀ ਸੰਖਿਆ ਹੈਗੀ ਆ ਉਹ ਨੋਮੀਨੇਟ ਨੋਮੀਨੇਟਡ ਮੈਂਬਰਾਂ ਦੀ ਹੈ। ਤਾਂ ਮੈਨੂੰ ਲੱਗ ਰਿਹਾ ਕਿ ਰਾਜ ਸਭਾ ਦੇ ਵਿੱਚ ਵੀ ਇਹ ਕਿਤੇ ਨਾ ਕਿਤੇ ਇਸ ਬਿੱਲ ਨੂੰ ਪਾਸ ਕਰਾ ਲਏ ਜਾਣਗੇ। ਇਹ ਜਦੋਂ ਸ਼ਾਇਦ ਨੌ ਦਸ ਵਜੇ ਤੱਕ ਸ਼ਾਇਦ ਕਿਤੇ ਨਾ ਕਿਤੇ ਇਹਦੇ ਤੇ ਖਬਰ ਆ ਜੂਗੀ ਕਿ ਮਤਲਬ ਜ਼ਮੀਨ ਸੌਰੀ ਵਕਫ ਬੋਰਡ ਬਿੱਲ ਪਾਸ ਹੋ ਗਿਆ
ਜੀ ਸੋ ਇਸੇ ਨਾਲ ਇਸ ਗੱਲ ਤੇ ਵੀ ਚਾਨਣਾ ਪਾ ਦਿਓ ਵੀ ਵਕਫ ਬੋਰਡ ਬਿੱਲ ਹੈ ਜਿਹੜਾ, ਇਸ ਦੇ ਉੱਪਰ ਨਿਤਿਸ਼ ਕੁਮਾਰ ਜਿਹੜਾ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਕੋਈ ਗੇਮ ਪਲਟਾ ਸਕਦੇ ਨੇ, ਕਿਉਂਕਿ ਕਿੰਗ ਮੇਕਰ ਤਾਂ ਇਹੀ ਨੇ ਨਾ, ਜਦੋਂ ਐਤਕੀ ਸਰਕਾਰ ਵੀ ਬਣੀ ਹੈ ਤਾਂ ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਦੋ ਵਿਅਕਤੀ ਹੀ ਸੀ, ਉਹ ਸਾਰੇ ਜਾਣਦੇ ਨੇ।
ਰਾਜ ਸਭਾ ਦੇ ਵਿੱਚ।
ਸੇ ਨਿਤਿਸ਼ ਉਹਨਾਂ ਦਾ ਸਪੋਰਟ ਕਰਨ ਦਾ ਗਰਾਊਂਡ ਕੀ ਬਣਦੀ ਹੈ, ਉਹਨਾਂ ਨੇ ਜਿਹੜੀ ਸਪੋਰਟ ਕੀਤੀ ਹੈ ਕਿਸ ਗਰਾਊਂਡ ਤੇ ਕੀਤੀ ਹੈ?
ਦੇਖੋ, ਨਿਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਇਹ ਦੋਵੇਂ ਮਤਲਬ ਮੇਨ ਧੁਰੇ ਮੰਨੇ ਜਾ ਰਹੇ ਸੀ। ਜੇ ਇਹ ਲੋਕ ਸਭਾ ਦੇ ਵਿੱਚ ਸਮਰਥਨ ਨਾ ਕਰਦੇ ਤਾਂ ਫਿਰ ਇਹ ਬਿੱਲ ਪਾਸ ਨਹੀਂ ਹੋਣਾ ਸੀ। ਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਦਸ ਸੁਝਾਅ ਦਿੱਤੇ ਸੀਗੇ ਜਿਹੜੇ ਕਿ ਬੀਜੇਪੀ ਨੂੰ ਮੰਨਣੇ ਪਏ, ਇਸ ਕਰਕੇ ਉਹਨਾਂ ਨੇ ਕਿਤੇ ਨਾ ਕਿਤੇ ਉਹ ਕਰਨਾ ਪੜਿਆ। ਦੂਜੀ ਬੀਜੇਪੀ ਨੇ ਲਗਾਤਾਰ ਇਹ ਗੱਲ ਪੁਸ਼ ਕੀਤੀ ਕਿ ਇਹ ਜਿਹੜਾ ਬਿੱਲ ਲੈ ਕੇ ਆਇਆ ਜਾ ਰਿਹਾ ਹੈਗਾ ਇਹ ਪਸਮਾਨਦਾ ਮੁਸਲਮਾਨਾਂ ਦੇ ਪੱਖ 'ਚ ਹੈਗਾ, ਜੇ ਪਾਸ ਹੋ ਗਿਆ ਤਾਂ ਪਸਮਾਨਦਾ ਮੁਸਲਮਾਨਾਂ ਨੂੰ ਫਾਇਦਾ ਹੋਊਗਾ, ਤੇ ਬਿਹਾਰ 'ਚ ਕਿਤੇ ਨਾ ਕਿਤੇ ਪਸਮਾਨਦਾ ਮੁਸਲਮਾਨ ਜ਼ਿਆਦੇ ਨੇ, ਤੇ ਇਸ ਹਿਸਾਬ ਨਾਲ ਤਾਂ ਉਹਨਾਂ ਨੇ ਨਤੀਸ਼ ਨੂੰ ਉਹ ਕੀਤਾ। ਦੂਜਾ ਜਿਹੜਾ ਆਪਾਂ ਗੱਲ ਕਰ ਲਈਏ ਜੇਡੀਯੂ ਦੀ, ਸੌਰੀ ਟੀਡੀਪੀ ਦੀ, ਚੰਦਰਬਾਬੂ ਨਾਇਡੂ ਵਾਲੀ ਪਾਰਟੀ ਦੀ, ਤੇ ਟੀਡੀਪੀ ਨੂੰ ਕਿਤੇ ਨਾ ਕਿਤੇ ਉਹਨਾਂ ਨੇ, ਟੀਡੀਪੀ ਵਾਲਿਆਂ ਨੇ ਕਿਹਾ ਇੱਕ ਤਾਂ ਇਹ ਕਿ ਜਿਹੜੇ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਦੇ ਮਾਮਲੇ ਨੇ ਉਹਨਾਂ 'ਚ ਇਹ ਬਿੱਲ ਲਾਗੂ, ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ। ਅਮਿਤ ਸ਼ਾਹ ਹੋਰਾਂ ਨੇ ਉਹ ਗੱਲ ਮੰਨ ਲਈ। ਦੂਜੀ ਜਿਹੜੀ ਆਪਾਂ ਕਹੀਏ ਕਿ ਟੀਡੀ ਜਿਹੜੀ ਟੀਡੀਪੀ ਸੀ ਚੰਦਰਬਾਬੂ ਨਾਇਡੂ ਦੀ ਪਾਰਟੀ, ਉਹਨਾਂ ਨੇ ਇੱਕ ਦੋ ਗੱਲਾਂ ਹੋਰ ਕਹੀਆਂ। ਉਹਨਾਂ ਨੇ ਕਿਹਾ ਕਿ ਤੁਸੀਂ ਡਿਜੀਟਲਾਈਜੇਸ਼ਨ ਵੀ ਕਰੋਗੇ, ਹੋਰ ਜਿਹੜਾ ਗੈਰ ਮੁਸਲਮਾਨ ਮੈਂਬਰ ਬਣਾ ਕੇ ਲੈ ਕੇ ਆ ਰਹੇ ਹੋ ਉਹਨਾਂ ਨੂੰ ਜਿਹੜੀ ਕੋਰ ਕਮੇਟੀ ਹੈਗੀ ਉਹਦੇ 'ਚ ਨਹੀਂ ਲੈ ਕੇ ਆਉਂਗੇ, ਉਹਨਾਂ ਨੂੰ ਸਿਰਫ ਮੈਂਬਰ ਤੱਕ ਹੀ ਰੱਖੋਗੇ। ਇਹ ਇਸ ਕਿਸਮ ਦੀਆਂ ਚੀਜ਼ਾਂ ਸੀਗੀਆਂ, ਉਹ ਵੀ ਉਹਨਾਂ ਨੇ ਮੰਨ ਲਈਆਂ। ਤੇ ਉਹ ਉਸ ਕਰਕੇ ਕਿਤੇ ਨਾ ਕਿਤੇ ਇਹ ਆਪਾਂ ਕਹਿੰਦੇ ਆਪਾਂ ਕਹਿ ਰਹੇ ਹਾਂ ਕਿ ਇਹ ਗੱਲ ਬਣੀ ਹੈ ਜੀ। ਉਸ ਤੋਂ ਬਾਅਦ ਹੀ ਮਤਲਬ ਉਹ, ਅ, ਨਿਤੀਸ਼ ਕੁਮਾਰ ਨੇ, ਚੰਦਰਾ ਬਾਬੂ ਨਾਇਡੂ ਨੇ ਇਹ ਸਪੋਰਟ ਕੀਤਾ। ਸੀਏਏ ਦਾ, ਹੁਣ ਸੀਏਏ ਦਾ ਐਕਟ ਆਇਆ ਸੀ, ਉਦੋਂ ਵੀ ਇਹਨਾਂ ਨੇ ਅ, ਸਮਰਥਨ ਕੀਤਾ ਸੀਗਾ ਨਿਤੀਸ਼ ਕੁਮਾਰ ਹੋਰਾਂ ਨੇ। ਹਾਲਾਂਕਿ ਐਨਆਰਸੀ ਜਿਹੜਾ ਐਨਆਰਸੀ ਸੀਗਾ, ਉਹਦਾ ਵਿਰੋਧ ਕੀਤਾ ਸੀਗਾ। ਇਹ ਤੋਂ ਮਤਲਬ ਨਿਤੀਸ਼ ਕੁਮਾਰ ਮ- ਆਪਣੀ ਬਹੁਤ ਡੁਲਮਲ ਪੋਜੀਸ਼ਨ ਰੱਖ ਰਹੇ ਨੇ ਤੇ ਬੀਜੇਪੀ ਵੱਲ ਹੀ ਭੁਗਤ ਰਹੇ ਨੇ।
ਜੀ, ਉਹਨਾਂ ਉਹਨਾਂ ਨੂੰ ਆਦਤ ਹੈ ਛਾਲਾਂ ਮਾਰਨ ਦੀ, ਬਹੁਤ ਛਾਲਾਂ ਮਾਰਦੇ ਨੇ ਉਹ। ਹਰ ਟਾਈਮ ਕਿਸੇ ਨਾ ਕਿਸੇ ਦੀ ਆਸ ਬਣਾਈ ਰੱਖਦੇ ਨੇ ਤੇ ਕਿਸੇ ਨਾ ਕਿਸੇ ਨੂੰ ਛਿੱਕੇ ਟੰਗੀ ਰੱਖਦੇ ਨੇ ਵੀ ਭਾਈ ਇਹ ਬੰਦੇ ਨੂੰ ਰੱਸੀ ਪਾ ਕੇ ਹੀ ਰੱਖੋ, ਕਿਤੇ ਇਹਦਾ ਕੁਝ ਨਹੀਂ ਪਤਾ ਇਹਨੇ ਕਿੱਧਰ ਨੂੰ ਪਲਟ ਜਾਣਾ। ਪਰ ਆਪਾਂ ਚੱਲੀਏ ਜੀ ਅਗਲੀ ਗੱਲ ਤੇ। ਮਾਈ ਗੁੱਡ ਫਰੈਂਡ ਕਹਾਉਣ ਵਾਲੇ ਟਰੰਪ ਹੁਣੀ ਪਟਕਣੀ ਦੇ ਦਿੱਤੀ ਹੈ ਮੋਦੀ ਸਾਹਿਬ ਨੂੰ ਤੇ ਕਹਿੰਦੇ ਵੀ ਇਹਨਾਂ ਦਾ ਜਿਹੜਾ ਵਤੀਰਾ ਹੈ ਉਹ ਬਹੁਤਾ ਚੰਗਾ ਨਹੀਂ ਟੈਰਿਫ ਦੇ ਮਾਮਲੇ 'ਚ ਗੱਲ ਕਰਨ ਤੇ, ਤੇ ਇਸੇ ਕਰਕੇ ਹੁਣ ਛੱਬੀ ਪਰਸੈਂਟ ਟੈਰਿਫ ਲਾ ਦਿੱਤਾ ਗਿਆ ਹੈ। ਰਾਤੀ ਜਦੋਂ ਟੇਬਲ ਦਿਖਾ ਰਹੇ ਸੀ ਟਰੰਪ ਸਾਹਿਬ ਤੇ ਮੈਨੂੰ ਲੱਗਦਾ ਹੈ ਅੱਧੀ ਦੁਨੀਆ ਦੀ ਨਿਗਾਹ ਟਿਕੀ ਹੋਊ ਵੀ ਭਾਈ ਕੀ ਹੋਣ ਜਾ ਰਿਹਾ ਹੈ, ਕਿਉਂਕਿ ਸਰਪੰਚ ਦੇਸ਼ ਅਖਾਉਂਦਾ ਨਾ। ਫਿਰ ਪਾਇਓ ਜ਼ਰਾ ਚਾਨਣਾ ਕਿ ਜਿਹੜੇ ਗੁੱਡ ਫਰੈਂਡ ਨੇ ਉਹਨਾਂ ਨੇ ਕਿੰਨੀ ਕੁ ਗੁੱਡ ਦੋਸਤੀ ਨਿਭਾਈ ਹੈ ਇਹਨਾਂ ਦੇ ਨਾਲ।
ਅ, ਦੇਖੋ, ਟਰੰਪ ਹੋਣਾ ਨੇ ਨੇ ਟ੍ਰੈਫਿਕ ਜਿਹੜਾ ਟੈਰਿਫ ਸੀਗਾ ਉਹ ਲਾਣਾ ਹੀ ਸੀਗਾ, ਉਹ ਆਪਾਂ ਨੂੰ ਅ, ਲਗਾਤਾਰ ਪਤਾ ਹੀ ਸੀ। ਦੋ ਅਪ੍ਰੈਲ ਉਹਨਾਂ ਨੇ ਡੇਟ ਦਿੱਤੀ ਹੋਈ ਸੀ, ਦੋ ਅਪ੍ਰੈਲ ਅ, ਲੰਘ ਗਈ ਸੀਗੀ ਤੇ ਕੱਲ ਰਾਤ ਨੂੰ ਇਹ ਹੋਇਆ ਜਦੋਂ ਮੁਲਕ ਉੱਠਿਆ, ਇੰਡੀਆ ਤਾਂ ਸੁੱਤਾ ਪਿਆ ਸੀ ਉਦੋਂ, ਤੇ ਜਦੋਂ ਮੁਲਕ ਉੱਠਿਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜਾ ਇੰਡੀਆ ਉਹਦੇ ਤੇ ਅ, ਛੱਬੀ ਪਰਸੈਂਟ ਜਿਹੜਾ ਟੈਰਿਫ ਹੈ, ਰੈਸੀਪ੍ਰੋਕਲ ਟੈਰਿਫ ਟੈਰਿਫ ਉਹ ਲਾ ਦਿੱਤਾ ਗਿਆ ਹੈ। ਹਾਲਾਂਕਿ ਜਿਹੜਾ ਅ, ਅਮਰੀਕਾ ਦਾਅਵਾ ਕਰਦਾ ਕਿ ਜਿਹੜਾ ਭਾਰਤ ਹੈ ਉਹ ਬਵੰਜਾ ਪਰਸੈਂਟ ਦੇ ਨੇੜੇ ਤੇੜੇ ਟੈਰਿਫ ਲਾਉਂਦਾ ਗਾ, ਇਸ ਕਰਕੇ ਅਸੀਂ ਅੱਧਾ ਟੈਰਿਫ ਲਾ ਰਹੇ ਹਾਂ। ਉਹਨਾਂ ਨੇ, ਟਰੰਪ ਨੇ ਜਦੋਂ ਇੰਡੀਆ ਦਾ ਨੰਬਰ ਆਇਆ, ਉਹਨਾਂ ਨੇ ਕਿਹਾ ਵੀ ਕਿ Modi my good friend but they are not taking action on this, ਇਸ ਇਸ ਹਿਸਾਬ ਨਾਲ ਕੁਝ ਗੱਲ ਕਹੀ ਉਹਨਾਂ ਨੇ ਤੇ ਫਿਰ ਉਹਨਾਂ ਨੇ ਇਹ ਛੱਬੀ ਪਰਸੈਂਟ ਦਾ ਡਿਕਲੇਅਰ ਕੀਤਾ। ਇਸ ਤੋਂ ਇਲਾਵਾ ਅ, ਭਾਰਤ ਤੋਂ ਇਲਾਵਾ ਚੀਨ ਤੇ ਵੀ ਚੌਂਤੀ ਪਰਸੈਂਟ ਲਾਇਆ ਜੀ, ਯੂਰੋਪੀਅਨ ਯੂਨੀਅਨ ਤੇ ਵੀਹ ਪਰਸੈਂਟ, ਸਾਊਥ ਕੋਰੀਆ ਤੇ ਪੱਚੀ ਪਰਸੈਂਟ, ਜਾਪਾਨ ਤੇ ਚੌਵੀ ਪਰਸੈਂਟ, ਵੀਅਤਨਾਮ ਤੇ ਛਿਆਲੀ ਪਰਸੈਂਟ, ਤਾਈਵਾਨ ਤੇ ਬੱਤੀ ਪਰਸੈਂਟ ਟੈਰਿਫ ਲਾਇਆ ਗਿਆ ਹੈਗਾ। ਅਮਰੀਕਾ ਨੇ ਤਕਰੀਬਨ ਸੋਲਾਂ ਅ, ਸੱਠ ਦੇਸ਼ਾਂ ਤੇ ਕਿਤੇ ਨਾ ਕਿਤੇ ਉਹਨਾਂ ਦੇ ਟੈਰਿਫ ਦੇ ਮੁਕਾਬਲੇ ਅੱਧਾ ਟੈਰਿਫ ਘੋਸ਼ਿਤ ਕੀਤਾ ਜੀ, ਇਹ ਕਿਤੇ ਨਾ ਕਿਤੇ ਹੈਗਾ। ਹਾਲਾਂਕਿ ਉਹਦੇ ਅੱਡ ਅੱਡ ਅ, ਕਿਸਮ ਦੀ ਅ, ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲ ਰਹੀਆਂ ਨੇ। ਆਪਾਂ ਨੂੰ ਪਤਾ ਅੱਜ ਜਿਹੜੀ ਅਮੈ- ਅਮਰੀਕਾ ਦੀ ਜਿਹੜੀ ਸ਼ੇਅਰ ਮਾਰਕੀਟ ਉਹਦੇ 'ਚ ਹਲਚਲ ਹੈਗੀ ਆ, ਉਹਦੇ 'ਚ ਸ਼ੇਅਰ ਡਿੱਗੇ ਨੇ ਜੀ। ਅ, ਜਿਹੜੇ ਅ, ਉਹ ਇਹਦੇ 'ਚ ਕਿਤੇ ਨਾ ਕਿਤੇ ਇੱਕ ਤਾਂ ਅਮਰੀਕਨ ਜਿਹੜਾ ਆਟੋ ਸੈਕਟਰ ਹੈਗਾ ਉਹਨੂੰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈਗਾ ਕਿ ਇੰਡੀਆ ਤੇ ਵੀਅਤਨਾਮ ਵਾਲੇ ਮਾਮਲੇ 'ਚ ਉਹਨਾਂ ਨੂੰ ਫਾਇਦਾ ਹੋਊਗਾ। ਇੱਕ ਇੱਕ ਗੱਲ ਤਾਂ ਇਹ ਹੈ ਤੇ ਦੂਜਾ ਗੱਲ ਇਹ ਕਹੀ ਜਾ ਰਹੀ ਹੈ, ਟਰੰਪ ਹੋਰੀ ਕਹਿ ਰਹੇ ਨੇ ਕਿ ਜੇ ਅਸੀਂ ਇਹ ਟੈਰਿਫ ਲਾਉਣ 'ਚ ਅਸੀਂ ਸਕਸੈਸਫੁਲ ਹੋ ਜਾਂਦੇ ਹਾਂ ਤੇ ਜੇ ਜਿਹੜੀ ਜੀਓ ਇਕੋਨਮੀ ਹੈ, ਪੂਰੀ ਦੁਨੀਆ ਦੀ ਜਿਹੜੀ ਇਕੋਨਮੀ ਹੈ, ਉਹਦੇ 'ਚ ਅਸੀਂ ਜੇ ਆਪਣੇ ਆਈਡੀਆਜ਼ ਨੂੰ, ਆਪਣੀ ਚੀਜ਼ਾਂ ਨੂੰ ਪੁਸ਼ ਕਰਾਉਣ 'ਚ ਅ, ਸਫਲ ਹੋ ਜਾਂਦੇ ਹਾਂ ਤੇ ਅਮਰੀਕਾ ਅ, ਦੁਨੀਆ ਭਰ ਦਾ ਸਭ ਤੋਂ ਅ, ਅ, ਧਨਵਾਨ ਮੁਲਕ ਬਣ ਜਾਊਗਾ। ਇਹ ਗੱਲ ਉਹ ਆਪਣੇ ਲੋਕਾਂ ਨੂੰ ਲਗਾਤਾਰ ਕਹਿ ਰਹੇ ਨੇ। ਅ, ਅ, ਉਹਨਾਂ ਨੇ ਇੱਕ ਤੀਜੀ ਗੱਲ ਇਹ ਕਹੀ ਹੈ ਕਿ ਜੇ- ਜੇ ਤੁਸੀਂ ਟੈਰਿਫ ਤੋਂ ਬਚਣਾ ਚਾਹੁੰਦੇ ਹੋ ਤੇ ਤੁਸੀਂ ਫਿਰ ਅਮਰੀਕਾ ਚ ਆ ਕੇ ਆਪਣੇ ਪ੍ਰੋਡਕਟ ਬਣਾਓ, ਯਾਨੀ ਕਿ ਉਹ ਮੈਨੂਫੈਕਚਰਿੰਗ ਜਿਹੜੀ ਬਾਹਰ ਹੋ ਰਹੀ ਹੈ, ਅ, ਖਾ- ਖਾਸ ਕਰ ਥਰਡ ਵਰਲਡ ਕੰਟਰੀ ਚ ਜਿੱਥੇ ਲੇਬਰ ਸਸਤੀ ਹੈਗੀ ਆ, ਉੱਥੋਂ ਜਿਹੜਾ ਪ੍ਰੋਡਕਟ ਸਸਤਾ ਅਮਰੀਕਾ 'ਚ ਜਾ ਰਿਹਾ ਹੈਗਾ, ਉਹ ਉਹ- ਉਹ ਆਈਡੀਆ ਦੇ ਰਹੇ ਨੇ ਕਿ ਜੇ ਤੁਸੀਂ ਬਿਜ਼ਨਸ ਕਰਨਾ ਹੈਗਾ ਅਮਰੀਕਾ ਚ ਆ ਕੇ, ਤੁਸੀਂ ਇੱਥੇ ਯੂਨਿਟ ਲਾ ਲਓ, ਮੈਨੂਫੈਕਚਰਿੰਗ ਯੂਨਿਟ, ਇੱਥੇ ਪ੍ਰੋਡਕਟ ਬਣਾਓ, ਤੁਹਾਨੂੰ ਟੈਰਿਫ ਦੇਣ ਦੀ ਲੋੜ ਹੀ ਨਹੀਂ। ਅ, ਅ, ਜੇ ਅਤੇ ਉਹਦੇ ਚ ਆਈਡੀਆ ਪਿੱਛਾ ਟਰੰਪ ਹੋਣੀ ਲਗਾਤਾਰ ਇਹੀ ਪੁਸ਼ ਕਰ ਰਹੇ ਨੇ ਕਿ ਜੇ ਮੈਨੂਫੈਕਚਰਿੰਗ ਯੂਨਿਟ ਅਮਰੀਕਾ 'ਚ ਲੱਗੂਗੀ ਤੇ ਫਿਰ ਦੁਬਾਰੇ ਤੋਂ ਅ, ਜਿਹੜੇ ਕਾਰਖਾਨੇ ਨੇ ਜਾਂ ਫਿਰ ਨੌਕਰੀਆਂ ਨੇ, ਉਹ ਅਮਰੀਕਾ 'ਚ ਆਉਣਗੇ। ਇਹ ਮਾਮਲਾ ਅ, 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 ਕਿਹਾ ਜਾ ਰਿਹਾ ਹੈਗਾ ਤੇ ਉਹਨਾਂ ਟਰੰਪ ਨੇ ਇਹਨੂੰ ਅਮਰੀਕਾ ਦੀ ਆਰਥਿਕ ਆਜ਼ਾਦੀ ਦਾ ਦਿਨ ਕਹਿ ਕੇ ਇਹਨੂੰ ਪੇਸ਼ ਕੀਤਾ ਗਾ ਕਿ ਅਸੀਂ ਰੈਸੀਪ੍ਰੋਕਲ ਟੈਰਿਫ ਲਾਏ ਨੇ, ਇਹ ਕਿਤੇ ਨਾ ਕਿਤੇ ਅਮਰੀਕਾ ਦੀ ਆਰਥਿਕ ਆਜ਼ਾਦੀ ਵਾਲਾ ਦਿਨ ਹੈ।
ਜੀ, ਲਿਬਰੇਸ਼ਨ ਡੇ ਕਹਿ ਰਹੇ ਨੇ।
ਹੂੰ।
ਪਰ ਆਪਾਂ ਅੱਗੇ ਚੱਲੀਏ ਤੇ ਉਧਰ ਰਾਹੁਲ ਗਾਂਧੀ ਹੁਣੀ ਬੋਲਦੇ ਹੋਏ ਕਹਿ ਰਹੇ ਨੇ, ਪਹਿਲਾਂ ਵੀ ਵੈਸੇ ਇਹਨਾਂ ਨੇ ਇਸ ਤੇ ਗੱਲ ਕੀਤੀ ਹੈ ਪਿਛਲੇ ਸਮਿਆਂ ਦੇ ਵਿੱਚ, ਕਹਿੰਦੇ ਚੀਨ ਨੇ ਸਾਡਾ ਚਾਰ ਹਜ਼ਾਰ ਵਰਗ ਕਿਲੋਮੀਟਰ ਦਾ ਘੇਰਾ ਨੱਪ ਲਿਆ ਤੇ ਇੱਧਰ ਕਹਿੰਦੇ ਕੇਕ ਕੱਟੀ ਜਾਂਦੇ ਨੇ ਨੌਜਵਾਨਾਂ ਦੀਆਂ ਸ਼ਹੀਦੀਆਂ ਦੇ ਉੱਪਰ ਤੇ ਮੁੱਖ ਪ੍ਰਧਾਨ ਮੰਤਰੀ ਸਾਹਿਬ ਚਿੱਠੀਆਂ ਲਿਖ ਲਿਖ ਸਾਰੀ ਜਾਂਦੇ ਨੇ। ਪਾਇਓ ਜ਼ਰਾ ਚਾਨਣਾ ਇਸ ਗੱਲ।
ਦੇਖੋ, ਇਹ ਜ਼ਮੀਨ ਜ਼ਮੀਨਾਂ ਬਚਾਉਣ ਦੀ ਗੱਲ ਹੋ ਰਹੀ ਸੀਗੀ ਤੇ ਫਿਰ ਰਾਹੁਲ ਗਾਂਧੀ ਨੇ ਵੀ ਮੌਕੇ ਤੇ ਚੌਕਾ ਮਾਰਤਾ। ਇਹ ਬੀਜੇਪੀ ਲਗਾਤਾਰ ਇਹ ਗੱਲ ਕਰ ਰਹੀ ਨੇ ਕਿ ਦੇਖੋ ਜ਼ਮੀਨ ਜ਼ਮੀਨਾਂ ਤਾਂ ਕਬਜ਼ੇ 'ਚ ਨੇ ਜੀ, ਵੱਡੇ ਵੱਡੇ ਜਿਹੜੇ ਘਰਾਣੇ ਨੇ ਉਹਨਾਂ ਦੇ ਕਬਜ਼ੇ 'ਚ ਹੈਗੇ, ਅਸੀਂ ਵਕਫ ਬਿੱਲ ਲੈ ਕੇ ਉੱਥੋਂ ਉਹਨਾਂ ਤੋਂ ਜ਼ਮੀਨਾਂ ਛਡਾਉਣੀਆਂ ਨੇ। ਫਿਰ ਰਾਹੁਲ ਗਾਂਧੀ ਨੇ ਕਹਿਤਾ ਕਿ ਠੀਕ ਹੈ, ਚਾਰ ਹਜ਼ਾਰ ਵਰਗ ਕਿਲੋਮੀਟਰ ਜਿਹੜੀ ਜ਼ਮੀਨ ਹੈ ਉਹ ਚੀਨ ਵੀ ਦੱਬੀ ਬੈਠਾ, ਉਹਨਾਂ ਤੋਂ ਵੀ ਛਡਾ ਲਓ। ਉੱਥੇ ਜਿਹੜਾ ਤੁਹਾਡਾ ਫੋਰਨ ਸੈਕਟਰੀ ਹੈ ਉਹ ਕੇਕ ਕੱਟੀ ਜਾ ਰਿਹਾ ਹੈਗਾ, ਤੁਸੀਂ ਉੱਥੇ ਲੈਟਰ ਲਿਖ ਰਹੇ ਹੋ, ਉਹ ਉੱਥੇ ਤਾਂ ਤੁਸੀਂ ਕੁਛ ਕਰ ਨਹੀਂ ਪਾ ਰਹੇ ਤੇ ਇੱਥੇ ਜਿਹੜੇ ਘੱਟ ਗਿਣਤੀ ਦੇ ਲੋਕ ਹੈ ਉਹਨਾਂ ਤੇ ਤੁਸੀਂ ਹਵਾ ਕਰੀ ਜਾਂਦੇ ਹੋ। ਇੱਕ ਮੋਟਾ ਮੋਟਾ ਉਹਨਾਂ ਦਾ ਉਹ ਇਹ ਕਹਿਣ ਦਾ ਪਾ ਸਾਰਾ ਇਹ ਹੀ ਸੀਗਾ। ਤੇ ਉਸ ਉਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਮਤਲਬ ਉਹ ਉਸ ਟੈਰਿਫ ਤੇ ਵੀ ਉਹਨੇ ਉਹਨਾਂ ਨੇ ਕਿਹਾ ਕਿ ਜਦੋਂ ਕਾਂਗਰਸ ਇੰਦਰਾ ਗਾਂਧੀ ਤੋਂ ਪੁੱਛਿਆ ਗਿਆ ਸੀਗਾ ਕਿ ਉਹਦਾ ਦੀ ਉਹਨਾਂ ਦੀ ਫੋਰਨ ਪਾਲਿਸੀ ਕੀ ਹੈ, ਤਾਂ ਉਹਨਾਂ ਨੇ ਕਿਹਾ ਸੀਗਾ ਕਿ neither we bend left, neither we bend right, we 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 stand straight. ਤੇ ਉਹਨਾਂ ਨੇ ਕਿਹਾ ਕਿ ਇਹ ਤਾਂ ਇਹ ਤਾਂ ਸਿੱਧਾ ਕਿੱਥੇ ਖੜਾ ਹੁੰਦਾ, ਇਹ ਤਾਂ ਮੋਦੀ ਤਾਂ ਉੱਥੇ ਜਾਂਦਾ ਤੇ ਸਾਹਮਣੇ ਝੁਕ ਜਾਂਦਾ। ਤੇ ਇਹ ਗੱਲ ਕਹੀ ਕਿ ਇਹਨਾਂ ਦੀ ਕੋਈ ਫੋਰਨ ਪਾਲਿਸੀ ਨਹੀਂ, ਇਹਨਾਂ ਦੀ ਝੁਕਣ ਵਾਲੀ ਫੋਰਨ ਪਾਲਿਸੀ ਹੈ। ਤੇ ਇਹ ਰੈਸੀਪ੍ਰੋਕਲ ਟੈਰਿਫ ਤੇ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ। ਤੇ ਇਹ ਮੋਟਾ ਮੋਟਾ ਜੀ ਕਿਤੇ ਨਾ ਕਿਤੇ ਅੱਜ ਰਾਹੁਲ ਗਾਂਧੀ ਨੇ ਲੋਕ ਸਭਾ 'ਚ ਕਿਹਾ ਗਾ।
ਜੀ, ਸੋ ਇਹ ਕੁਝ ਆਖਿਆ ਗਿਆ। ਸੋ ਅੱਗੇ ਚੱਲੀਏ, ਉਧਰ ਪੱਛਮ ਬੰਗਾਲ, ਇੱਕ ਮਿੰਟ ਸੌਰੀ।
ਉਧਰ ਪੱਛਮ ਬੰਗਾਲ ਦੀ ਗੱਲ ਕਰ ਲੈਂਦੇ ਆ ਤੇ ਰਾਮਨੌਮੀ ਤੇ ਟੀਐਮਸੀ ਤੇ ਬੀਜੇਪੀ ਆਮੋ ਸਾਹਮਣੇ ਨੇ ਜੀ।
ਹਾਂਜੀ, ਉਹ ਉੱਥੇ ਜਿਹੜੀ ਇੱਕ ਹਿੰਦੂਆਂ ਦਾ ਤਿਉਹਾਰ ਆਉਣ ਜਾ ਰਿਹਾ ਰਾਮਨੌਮੀ, ਉੱਥੇ ਕਿਤੇ ਨਾ ਕਿਤੇ ਜਿਹੜੇ ਬੀਜੇਪੀ ਵਾਲੇ ਹੈਗੇ ਆ ਉਹ ਇੱਕ ਜਲੂਸਾਂ ਕੱਢਣਾ ਚਾਹ ਰਹੇ ਨੇ ਤੇ ਉਹ ਜਲੂਸ ਉੱਥੋਂ ਲੈ ਕੇ ਜਾਣਗੇ ਜਿੱਥੇ ਮੁਸਲਮਾਨ ਆਬਾਦੀ ਜ਼ਿਆਦਾ ਰਹਿ ਰਹੀ ਹੈ, ਤੇ ਕਿਤੇ ਨਾ ਕਿਤੇ ਇੱਕ ਕਮਿਊਨਲ ਦੰਗਾ ਹੋਣ ਦੇ ਹੋਣ ਦਾ ਮਾਮਲਾ ਗਾ। ਤੇ ਜਿਹੜੇ ਉੱਥੋਂ ਦੇ ਬੀਜੇਪੀ ਦੇ ਆਗੂ ਨੇ ਸੁਵੇਂਦੂ ਅਧਿਕਾਰੀ, ਉਹ ਲਗਾਤਾਰ ਲੋਕਾਂ ਨੂੰ ਕਹਿ ਰਹੇ ਨੇ ਕਿ ਭਾਈ ਆਪਾਂ ਬੰਗਾਲ 'ਚ ਇੱਕ ਕਰੋੜ ਹਿੰਦੂ ਰਹਿੰਦੇ ਨੇ ਤੇ ਆਪਾਂ ਨੂੰ ਇਸ ਸਾਲ ਇੱਕ ਦੇ ਇੱਕ ਸਾਰਾ ਹਿੰਦੂ ਸੜਕਾਂ ਤੇ ਉਤਰਨਾ ਚਾਹੀਦਾ। ਇਹ ਗੱਲ ਉਹਨਾਂ ਉਹ ਲਗਾਤਾਰ ਕਹਿ ਰਹੇ ਨੇ। ਨਹੀਂ, ਹਿੰਦੂ ਤਾਂ ਜ਼ਿਆਦਾ ਰਹਿੰਦੇ ਨੇ, ਉਹ ਇੱਕ ਉਹ ਇਹ ਕਹਿ ਰਹੇ ਨੇ ਕਿ ਇੱਕ ਕਰੋੜ ਹਿੰਦੂ ਇਸ ਵਾਰ ਸੜਕਾਂ ਤੇ ਉਤਰਨਾ ਚਾਹੀਦਾ ਗਾ। ਤੇ ਮਮਤਾ ਬੈਨਰਜੀ ਉਹਨਾਂ ਦਾ ਸਟੈਂਡ ਇਹ ਹੈ ਕਿ ਇਹ ਲਗਾਤਾਰ ਲੋਕਾਂ ਨੂੰ ਭੜਕਾ ਰਹੇ ਨੇ ਤਾਂ ਕਿ ਉੱਥੋਂ ਕਿਤੇ ਨਾ ਕਿਤੇ ਜਿਹੜੇ ਧਾਰਮਿਕ ਦੰਗੇ ਹੈਗੇ ਆ ਉਹ ਹੋ ਸਕਣ। ਇਹ ਗੱਲ ਜੀ ਨਿਕਲ ਕੇ ਆ ਰਹੀ ਹੈ।
ਜੀ ਜੀ ਉਧਰ ਹੁਣ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਿਹੜੇ ਜੱਜ ਹੈ ਉਹਨਾਂ ਦਾ ਬਿਊਰਾ ਜਿਹੜਾ ਹੈ ਸੰਪਤੀ ਦਾ, ਉਹ ਹੁਣ ਸਰਵਜਨਕ ਹੋਣਾ ਚਾਹੀਦਾ ਹੈ, ਉਹ ਵੈਬਸਾਈਟ ਤੇ ਜਾਣਕਾਰੀ ਅਪਲੋਡ ਹੋਣੀ ਚਾਹੀਦੀ ਹੈ। ਜਿਹੜਾ ਦਿੱਲੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਜਦੋਂ ਕੈਸ਼ ਨੂੰ ਅੱਗ ਲੱਗੀ ਹੋਈ ਮਿਲਦੀ ਹੈ ਘਰ ਦੇ ਵਿੱਚ ਅੱਗ ਲੱਗਣ ਤੋਂ ਬਾਅਦ, ਤੇ ਇਹ ਖਬਰ ਤੇ ਜਰਾ ਪਾਇਓ ਚਾਨਣਾ।
ਹਾਂਜੀ, ਅੱਜ ਸੁਪਰੀਮ ਕੋਰਟ, ਕਿਉਂਕਿ ਦੇਖੋ ਉਹ ਜਿਹੜਾ ਜੱਜ ਦੇ ਘਰੇ ਕੈਸ਼ ਮਿਲਣ ਵਾਲਾ ਜਿਹੜਾ ਮਾਮਲਾ, ਉਹ ਵੀ ਹਾਈ ਕੋਰਟ ਦੇ ਜੱਜ ਦੇ ਘਰੇ, ਉਸ ਤੋਂ ਬਾਅਦ ਜਿਹੜਾ ਜੁਡੀਸ਼ਰੀ ਹੈਗੀ ਇੰਡੀਅਨ ਜੁਡੀਸ਼ਰੀ, ਉਹਦਾ ਮਿਆਰ ਤਾਂ ਡਿੱਗਿਆ ਹੈ ਜੀ। ਉਹ ਉਹਨਾਂ ਤੇ ਤਾਂ ਲੋਕ ਕੁਐਸਚਨ ਕਰੀ ਨੇ, ਉਹਨਾਂ ਦੀ ਕ੍ਰੈਡੀਬਿਲਿਟੀ ਤਾਂ ਖਤਰੇ 'ਚ ਆਈ ਹੈ। ਉਹਨੂੰ ਕਿਤੇ ਨਾ ਕਿਤੇ ਰੀਸਟੋਰ ਕਰਨ ਵਾਸਤੇ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਕਿ ਜਿੰਨੇ ਵੀ ਜੱਜ ਹੈਗੇ ਆ, ਸੁਪਰੀਮ ਕੋਰਟ ਦੇ ਜੱਜ ਹੈਗੇ ਆ, ਉਹ ਆਪਣੇ ਜਿਹੜੀ ਜਿੰਨਾ ਵੀ ਉਹਨਾਂ ਕੋਲ ਧਨ ਹੈਗਾ, ਜਿੰਨੀ ਵੀ ਉਹਨਾਂ ਕੋਲ ਇਨਕਮ ਵਗੈਰਾ ਹੈਗੀ ਆ, ਉਹ ਸਾਰੀ ਪਬਲਿਕ ਕਰਨਗੇ, ਵੈਬਸਾਈਟ ਤੇ ਚੜਾਉਣਗੇ। ਤੇ ਇਹ ਮੀਟਿੰਗ ਹੋਈ ਸੀ ਜੀ, ਚੌਂਤੀ ਜੱਜ ਇਹਦੇ 'ਚ ਸ਼ਾਮਲ ਸੀਗੇ। ਪਰ ਮੈਨੂੰ ਇੱਕ ਗੱਲ ਦੱਸੋ, ਜਿਹੜਾ ਬਲੈਕ ਮਨੀ ਹੈ, ਕੈਸ਼, ਹਾਰਡ ਕੈਸ਼ ਜਿਹੜਾ ਹੈ, ਕੈਸ਼ ਦੀ ਫਾਰਮ 'ਚ ਜਿਹੜਾ ਪੈਸਾ ਹੈਗਾ, ਜਿਵੇਂ ਇਸ ਜੱਜ ਦੇ ਘਰ ਘਰੋਂ ਮਿਲਿਆ, ਉਹਨੂੰ ਵੈਬਸਾਈਟ ਤੇ ਚੜਾਉਣ ਦੀ ਕੀ ਲੋੜ ਹੈ? ਤੁਸੀਂ ਜਿਹੜੀ ਤੁਹਾਡੀ ਸੈਲਰੀ ਆ ਰਹੀ ਹੈ, ਤੁਹਾਡੇ ਖਾਤਿਆਂ 'ਚ ਜੋ ਕੁਝ ਪੈਸਾ ਹੈਗਾ, ਤੁਹਾਡੀ ਜਿਸ ਘਰ 'ਚ ਤੁਸੀਂ ਰਹਿ ਰਹੇ ਹੋ ਉਹਦੀ ਰਜਿਸਟਰੀ ਤੋਂ ਜਿਹੜਾ ਮਾੜਾ ਮੋਟਾ ਸੋਨਾ ਤੁਹਾਡੇ ਕੋਲ ਉਹ, ਤੇ ਬਾਕੀ ਆਪਣਾ ਬੈਂਕ ਵਾਲਾ ਪੈਸਾ, ਸੈਲਰੀ, ਉਹਦੇ ਬਾਰੇ ਜਾਣਕਾਰੀ ਦੇ ਦਿਓ। ਹਾਰਡ ਕੈਸ਼ ਕਿਹਨੂੰ ਪਤਾ ਕਿੱਥੇ ਕਿੰਨਾ ਹੈਗਾ। ਉਹ ਤਾਂ ਚਲੋ ਉਹ ਫਾਇਰ ਬ੍ਰਿਗੇਡ ਵਾਲੇ ਉੱਥੇ ਅੱਗ ਲੱਗੀ ਤਾਂ ਬੁਝਾਉਣ, ਉਹਨੂੰ ਬੁਝਾਉਣ ਵਾਸਤੇ ਉੱਥੇ ਗਏ ਤੇ ਉਹਨਾਂ ਨੇ ਗੱਲ ਅੱਗੇ ਖੋਲਤੀ, ਨਹੀਂ ਤਾਂ ਇਹਦੀ ਵੀ ਗੱਲ ਨਹੀਂ ਲੱਗਣੀ ਸੀਗੀ। ਇਹ ਤਾਂ ਚਲੋ ਆਪਣੇ ਆਪ ਆਪਣਾ ਆਪਣਾ ਕਿਤੇ ਨਾ ਕਿਤੇ ਮਨ ਨੂੰ ਰਾਜੀ ਕਰ ਰਹੇ ਨੇ, ਤਸੱਲੀ ਦੇ ਰਹੇ ਨੇ ਕਿ ਅਸੀਂ ਇਹ ਸਟੈਪ ਕਰਕੇ ਕਿਤੇ ਨਾ ਕਿਤੇ ਆਪਣੀ ਕ੍ਰੈਡੀਬਿਲਿਟੀ ਨੂੰ ਬਹਾਲ ਕਰ ਲਾਂਗੇ।
ਜੀ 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 ਸੋ ਇਹ ਇਹ ਤਾਂ ਗੱਲ ਹੈ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਲਿਕੁਇਡ ਕੈਸ਼ 'ਚ ਹੀ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਕੌਣ ਟ੍ਰਾਂਜੈਕਸ਼ਨ ਕਰਦਾ ਫਿਰੂਗਾ, ਤੇ ਜੇ ਟ੍ਰਾਂਜੈਕਸ਼ਨ ਛੋਟੀ ਤੋਂ ਛੋਟੀ ਵੀ ਹੁੰਦੀ ਹੈ ਤਾਂ ਸਵਾਲਾਂ ਦੇ ਘੇਰੇ 'ਚ ਆ ਜਾਂਦੀ ਹੈ। ਇਹ ਤਾਂ ਮਾਮਲਾ ਹੀ ਐਡੇ ਐਡੀਆਂ ਦੱਥੀਆਂ ਦਾ ਜਿਨ੍ਹਾਂ ਦੇ ਬਰਾਬਰ ਜੱਜ ਦਾ ਭਾਰ ਤੋਲਿਆ ਜਾ ਸਕਦਾ। ਸੋ ਅੱਗੇ ਚੱਲੀਏ, ਗੁਰਦਾਸਪੁਰ ਦੇ ਵਿੱਚ ਨੇ ਗਵਰਨਰ ਕਟਾਰੀਆ ਸਾਹਿਬ, ਇਹ ਵੀ ਪੁਰਾਣੇ ਜਿਹੜੇ ਗਵਰਨਰ ਸੀ ਉਹਨਾਂ ਵਾਲੀ ਲੀਹ ਤੇ ਹੀ ਚੱਲ ਰਹੇ ਨੇ, ਉਹ ਦੌਰਾ ਕਰਦੇ ਰਹਿੰਦੇ ਸੀ ਸਰਹੱਦੀ ਏਰੀਏ ਦਾ, ਤੇ ਇਹ ਵੀ ਨਸ਼ੇ ਨੂੰ ਲੈ ਕੇ ਨਿਕਲੇ ਹੋਏ ਨੇ ਜੀ। ਕਹਿੰਦੇ ਜਾਗਰੂਕਤਾ ਫੈਲਾਉਣੀ ਹੈ, ਕੀ ਜਾਗਰੂਕਤਾ ਹੀ ਫੈਲਾ ਰਹੇ ਨੇ ਜਾਂ ਫਿਰ ਬੀਜੇਪੀ ਦਾ ਏਜੰਡਾ ਟੋਹ ਕਰ ਰਹੇ ਨੇ?
ਦੇਖੋ, ਅੱਜ ਇਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਇੱਕ ਪਦ ਯਾਤਰਾ ਸ਼ੁਰੂ ਕੀਤੀ ਹੈਗੀ ਆ। ਪੰਜਾਬ ਪਲੱਸ ਖਾਸੀ ਇਹਨਾਂ ਦੇ ਆਲੇ ਦੁਆਲੇ ਸੀਗੀ ਤੇ ਮੈਨੂੰ ਤਾਂ ਪਤਾ ਨਹੀਂ, ਇੱਕ ਤਾਂ ਇਹਨਾਂ ਨੂੰ Punjabi ਵੀ ਨਹੀਂ ਆਉਂਦੀ ਬੋਲਣੀ ਗੁਲਾਬ ਚੰਦ ਕਟਾਰੀਆ ਨੂੰ, ਪਤਾ ਨਹੀਂ ਕਿਹਨਾਂ ਨੂੰ ਕੀ ਸੰਦੇਸ਼ ਦੇਣਗੇ ਆਪਣੀ ਹਿੰਦੀ 'ਚ ਬੋਲ ਕੇ ਜੋ ਵੀ ਹੈ। ਤੇ ਇਹ ਸੱਚੀ ਸਮਝ ਨਹੀਂ ਆ ਰਿਹਾ ਕਿ ਇੱਕ ਗਵਰਨਰ ਨੂੰ ਇੱਕ ਪੈਦਲ ਯਾਤਰਾ ਕਰਨ ਦੀ ਕੀ ਲੋੜ ਪੈ ਗਈ ਜਾਂ ਫਿਰ ਇੱਕ ਯਾਤਰਾ ਕਰਨ ਦੀ ਕੀ ਲੋੜ ਪੈ ਗਈ। ਤੇ ਉਹ ਆਈਡੀਆ ਇਸ ਕਿਸਮ ਦਾ ਬਣਾ ਰਹੇ ਨੇ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ। ਪੰਜਾਬ ਸਰਕਾਰ ਹੈ ਉਹ ਵੀ ਇਸੇ ਚੀਜ਼ ਤੇ ਲੱਗੀ ਹੋਈ ਹੈ ਕਿ ਉਹ ਵੀ ਲਗਾਤਾਰ ਇਹ ਕਹਿ ਰਹੀ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਅਸੀਂ ਸਾਡਾ ਜਿਹੜਾ ਪੁਲਿਸ ਜਿਹੜੀ ਐਕਸ਼ਨ ਕਰ ਰਹੀ ਹੈ ਲਗਾਤਾਰ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਫੇਰ ਰਹੀ ਹੈ, ਉਹ ਵੀ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਕਰ ਰਹੇ ਹਾਂ। ਅਸੀਂ ਸੈਂਕੜਿਆਂ ਬਦਲੀਆਂ ਕਰਤੀਆਂ ਜਿਹੜੇ ਕਰਮਚਾਰੀ ਹੈਗੇ ਆ, ਉਹ ਵੀ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਕਰ ਰਹੇ ਨੇ। ਮੈਨੂੰ ਲੱਗਦਾ ਹੈਗਾ ਕਿ ਗਵਰਨਰ ਅਤੇ ਸੀਐਮ ਭਗਵੰਤ ਮਾਨ ਵਿੱਚ ਕਦੇ ਮਤਲਬ ਦੋਵਾਂ 'ਚ ਕੋਈ ਮੁਕਾਬਲਾ ਨਾ ਬਣ ਜੇ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਉਹ ਲੱਗ ਰਿਹਾ ਹੈਗਾ ਜੀ। ਬਾਕੀ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਵਿਜ਼ੂਅਲਾਂ ਵਾਸਤੇ ਕਰ ਰਹੇ ਨੇ ਕੰਟੈਂਟ। ਅਸਲ 'ਚ ਨਾ ਇੱਕ ਬੜੀ ਦਿੱਕਤ ਇਹ ਹੈ ਕਿ ਸਾਰੇ ਪੋਲੀਟੀਸ਼ੀਅਨ ਕੰਟੈਂਟ ਕ੍ਰੀਏਟਰ ਬਣ ਗਏ ਨੇ ਜੀ। ਉਹ ਇਸ ਕਿਸਮ ਦੀ ਹਰਕਤਾਂ, ਇੱਦਾਂ ਦੀ ਐਕਟੀਵਿਟੀਜ਼ ਕਰਦੇ ਰਹਿੰਦੇ ਨੇ ਜਿਨ੍ਹਾਂ ਤੋਂ ਗਰਾਊਂਡ ਤੇ ਕੋਈ ਫਰਕ ਨਹੀਂ ਪੈਂਦਾ। ਗਰਾਊਂਡ ਤੇ ਚੀਜ਼ਾਂ ਉੱਦਾਂ ਦੀਆਂ ਉੱਦੀਆਂ ਉੱਦਾਂ ਰਹਿੰਦੀਆਂ ਨੇ।
ਜੀ ਜੀ
ਉਹਨਾਂ ਦੇ ਚੰਗੇ ਵੀਡੀਓ, ਚੰਗੇ ਫੋਟੋਜ਼ ਬਣ ਜਾਂਦੇ ਨੇ, ਉਸੇ ਤੋਂ ਉਹ ਖੁਸ਼ ਹੋ ਜਾਂਦੇ ਨੇ। ਮੈਂ ਤਾਂ ਇੱਕ ਮਤਲਬ ਕਈ ਸੀਨੀਅਰ ਜਰਨਲਿਸਟਾਂ ਦੀ ਮੈਂ ਤਕਰੀਰਾਂ ਸੁਣ ਰਿਹਾ ਸੀਗਾ, ਖਾਸ ਕਰ ਉਰਦੂ ਦੇ ਜਿਹੜੇ ਜਰਨਲਿਸਟ ਸੀ, ਉਹ ਕਹਿ ਰਹੇ ਸੀਗੇ ਕਿ ਜਿਹੜੇ ਆਪਣੇ ਲੋਕ ਸਭਾ, ਰਾਜ ਸਭਾ, ਜਿਹੜੀ ਵਿਧਾਨ ਸਭਾਵਾਂ ਨੇ, ਉਹ ਵੀ ਕੰਟੈਂਟ ਕ੍ਰੀਏਸ਼ਨ ਦਾ ਇੱਕ ਉਹੀ ਅੱਡਾ ਬਣ ਕੇ ਰਹਿ ਗਿਆ ਹੈਗਾ। ਉੱਥੇ ਜਿਹੜੇ ਐਮਪੀਜ਼ ਹੈਗੇ, ਐਮਐਲਏਜ਼ ਹੈਗੇ ਆ, ਉਹ ਜਾਂਦੇ ਨੇ, ਆਪਣੀਆਂ ਗੱਲਾਂ ਕਹਿੰਦੇ ਨੇ, ਉਹ ਉਹਦੀ ਵੀਡੀਓ ਚੱਕਦੇ ਨੇ, ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੰਦੇ ਨੇ, ਚਾਰ ਪੱਤਰਕਾਰ ਨੂੰ ਭੇਜ ਦਿੰਦੇ ਨੇ ਕਿ ਬਾਈ ਚਲਾ ਦਿਓ ਪਲੀਜ਼, ਅਸੀਂ ਲੋਕ ਸਭਾ ਜਾਂ ਵਿਧਾਨ ਸਭਾ ਦੇ ਵਿੱਚ ਇਹ ਬੋਲਿਆ ਸੀਗਾ। ਤੇ ਉਹ ਇੱਥੇ ਤੱਕ ਚੀਜ਼ਾਂ ਡਿੱਗ ਡਿੱਗ ਚੁੱਕੀਆਂ ਨੇ। ਤੇ ਇਹ ਮੈਨੂੰ ਇਹੀ ਲੱਗ ਰਿਹਾ ਹੈਗਾ ਕਿ ਇਹ ਯਾਤਰਾ ਕੋਈ ਕੀ ਸੰਦੇਸ਼ ਦੇਣਗੇ ਤੇ ਦੱਸੋ ਕੁਝ ਇਹਨਾਂ ਕੋਈ ਕੀ ਕੁਝ ਸੰਦੇਸ਼ ਨਹੀਂ ਦੇਣਾ। ਪਹਿਲਾਂ ਇਹ ਡੇਰਾ ਬਾਬਾ ਨਾਨਕ, ਫਿਰ ਫਤਿਹਗੜ੍ਹ ਚੂੜੀਆਂ, ਫਿਰ ਪੰਧੇੜ, ਚੇਤਨਪੁਰਾ, ਰਾਮ ਗਾਰਡਨ ਤੇ ਅੱਠ ਤਰੀਕ ਅੱਠ ਅਪ੍ਰੈਲ ਨੂੰ ਇਹ ਜਲਿਆਂਵਾਲਾ ਬਾਗ ਕਿਤੇ ਨਾ ਕਿਤੇ ਪਹੁੰਚਣਗੇ। ਤੇ ਇਹ ਇਹ ਇਹਨਾਂ ਦਾ ਉਹ ਹੈਗਾ।
ਜੀ
ਬਾਕੀ ਠੀਕ ਹੈ ਜੀ, ਇਹ ਕੀ ਨਿਕਲੇ ਹੋਏ ਨੇ। ਗਵਰਨਰ ਦਾ ਕੰਮ ਤਾਂ ਉੱਦਾਂ ਇਸੇ ਕਿਸਮ ਦਾ ਹੁੰਦਾ ਹੈ, ਸਟੇਟ 'ਚ ਆ ਕੇ ਯੂਨੀਵਰਸਿਟੀਆਂ 'ਚ ਜਾ ਕੇ ਡਿਗਰੀਆਂ ਵੰਡਤੀਆਂ ਜਾਂ ਕਿਤੇ ਉਦਘਾਟਨ ਤੇ ਚਲੇ ਗਏ, ਕਿਤੇ ਹੋਰ ਬੋਲਿਆ। ਹੁਣ ਇਹ ਕਹਿ ਰਹੇ ਨੇ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਦੇਖਦੇ ਹਾਂ ਕਿੰਨਾ ਕੁ ਨਸ਼ੇ ਨੂੰ ਖਤਮ ਕਰਦੇ ਨੇ।
ਲੁਧਿਆਣਾ ਉਪ ਚੁਣਾਵ ਤੇ ਵੀ ਤੇਜ਼ੀ ਦੇ ਨਾਲ ਜ਼ਰਾ ਪਾ ਦਿਓ ਚਾਨਣਾ ਕਿ ਕੀ ਕੁਝ ਚੱਲ ਰਿਹਾ ਹੈ ਉੱਥੇ।
ਦੇਖੋ, ਲੁਧਿਆਣੇ ਚੁਣਾਵ ਤੇ ਹਜੇ ਡੇਟ ਤਾਂ ਅਨਾਉਂਸ ਨਹੀਂ ਹੋਈ, ਪਰ ਉਹਦੇ 'ਚ ਜਿਹੜਾ ਹਲਚਲ ਹੈਗੀ ਉਹ ਸ਼ੁਰੂ ਹੋ ਗਈ ਹੈ। ਤਿੰਨ ਮੇਨ ਪਾਰਟੀਆਂ ਨੇ, ਆਪਾਂ ਨੂੰ ਪਤਾ, ਬੀਜੇਪੀ, ਕਾਂਗਰਸ ਅਤੇ ਜਿਹੜੀ ਆਮ ਆਦਮੀ ਪਾਰਟੀ, ਤਿੰਨੋਂ ਹੀ ਇਸ ਚੋਣ ਨੂੰ ਸੀਰੀਅਸ ਲੈ ਰਹੇ ਨੇ। ਅੱਜ ਬੀਜੇਪੀ ਨੇ ਆਪਣੇ ਤਿੰਨ ਆਬਜ਼ਰਵਰ ਨਿਯੁਕਤ ਕੀਤੇ ਨੇ, ਨਰਿੰਦਰ ਰੈਨਾ, ਮਹਾਜਨ ਤੇ ਮੋਨਾ। ਇਹ ਕਿਤੇ ਨਾ ਕਿਤੇ ਉਹ ਕੀਤੇ ਗਏ ਨੇ ਜੀ, ਇੰਚਾਰਜ ਲਾਏ ਗਏ ਨੇ, ਕਨਵੀਨਰ ਲਾਏ ਗਏ ਨੇ ਤੇ ਇਹਨਾਂ ਨੇ ਆਬਜ਼ਰਵਰ, ਸੌਰੀ, ਆਬਜ਼ਰਵਰ ਲਾਏ ਗਏ ਨੇ ਤੇ ਇਹਨਾਂ ਨੇ ਡਿਸਾਈਡ ਕਰਨਾ ਗਾ ਜੀ ਕੌਣ ਉੱਥੋਂ ਕੈਂਡੀਡੇਟ ਹੋਊਗਾ। ਅਜੇ ਤੱਕ ਬੀਜੇਪੀ ਨੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਹੈ। ਕਾਂਗਰਸ ਦਾ ਲਗਭਗ ਤੈਅ ਹੀ ਹੈ, ਜਿਹੜਾ ਭਾਰਤ ਭੂਸ਼ਣ ਆਸ਼ੂ ਹੈ ਉਹ ਉੱਥੋਂ ਚੋਣ ਲੜੂਗਾ ਜੀ, ਤੇ ਉਹ ਵੀ ਲਗਾਤਾਰ ਹੁਣ ਆਪਾਂ ਨੂੰ ਐਕਟਿਵ ਦਿਖ ਰਿਹਾ ਹੈਗਾ। ਉਹ ਉਹਨੇ ਉਹ ਲਗਾਤਾਰ ਮੀਡੀਆ ਨੂੰ ਬੁਲਾ ਬੁਲਾ ਕੇ ਇੰਟਰਵਿਊਆਂ ਵੀ ਦੇ ਰਿਹਾ ਹੈਗਾ ਤੇ ਤੰਜ ਵੀ ਕੱਸ ਰਿਹਾ ਹੈਗਾ। ਉਹਨਾਂ ਨੇ ਕਿਤੇ ਨਾ ਕਿਤੇ ਇਹ ਅੱਜ ਤੰਜ ਕੱਸਿਆ ਹੈਗਾ ਕਿ ਜਿਹੜਾ ਅਰੋੜਾ ਉਹਨੂੰ ਮਜਬੂਰ ਕੀਤਾ ਗਿਆ ਕਿ ਉਹ ਉਹ ਬਾਈ ਇਹ ਬਾਈ ਇਲੈਕਸ਼ਨ ਲੜਨ। ਜੇ ਉਹਦੇ 'ਚ ਐਡਾ ਹੀ ਹੌਸਲਾ ਹੈ ਕਿ ਉਹ ਜਿੱਤ ਸਕਦਾ ਹੈਗਾ ਤਾਂ ਫਿਰ ਉਹ ਅਸਤੀਫਾ ਦੇ ਕੇ ਆਵੇ ਪਹਿਲਾਂ। ਐ ਨਹੀਂ ਕਿ ਉਹਨੇ ਐਮਪੀ ਤੋਂ ਐਮਪੀ ਪਦ ਤੋਂ ਤਾਂ ਅਸਤੀਫਾ ਦਿੱਤਾ ਨਹੀਂ ਹੈ, ਸਿੱਧਾ ਹੀ ਚੋਣ ਲੜਨ ਆ ਰਿਹਾ। ਜੇ ਉਹਦੇ 'ਚ ਐਡਾ ਹੀ ਹੌਸਲਾ ਹੈਗਾ ਕਿ ਉਹ ਜਿੱਤ ਸਕਦਾ ਹੈਗਾ ਤੇ ਉਹ ਫਿਰ ਐਮਪੀ ਦਾ ਅਸਤੀਫਾ ਦੇ ਕੇ ਆ ਜੇ। ਉਹ ਕਹਿ ਰਿਹਾ ਕਿ ਕੇਜਰੀਵਾਲ ਵਾਸਤੇ ਸੀਟ ਖਾਲੀ ਕੀਤੀ ਗਈ ਹੈ, ਲਗਾਤਾਰ ਇਸ ਗੱਲ ਤੇ ਹੀ ਉਹ ਆਪਣੀ ਗੱਲ ਲਗਾਤਾਰ ਪੁਸ਼ ਕਰ ਰਹੇ ਨੇ ਜੀ।
ਜੀ, ਉਧਰ ਡੱਲੇਵਾਲ ਸਾਹਿਬ ਅੱਜ ਪਿੰਡ ਆ ਗਏ ਨੇ, ਪਰ ਆਉਂਦਿਆਂ ਨੂੰ ਪੱਤਰਕਾਰਾਂ ਨੇ ਜਦੋਂ ਘੇਰਾ ਪਾਇਆ ਤਾਂ ਕਈ ਤਿੱਖੇ ਸਵਾਲ ਖੜੇ ਕੀਤੇ ਨੇ ਜੀ, ਪਾਇਓ ਚਾਨਣਾ।
ਹਾਂਜੀ, ਅੱਡ ਅੱਡ ਸਵਾਲ ਤਾਂ ਹੋਏ ਜੀ ਅੱਜ ਕਿ ਡੱਲੇਵਾਲ ਸਾਹਿਬ ਤੋਂ, ਤੇ ਭੁੱਖ ਹੜਤਾਲ ਨੂੰ ਲੈ ਕੇ ਵੀ ਹੋਏ, ਅੰਦੋਲਨ ਖਤਮ ਕਰਨ ਨੂੰ ਵੀ ਲੈ ਕੇ ਹੋਏ, ਹੋਰ ਚੀਜ਼ਾਂ ਵੀ ਹੋਈਆਂ। ਤੇ ਮੋਟਾ ਮੋਟਾ ਤਾਂ ਮਤਲਬ ਮੈਂ ਅੱਜ ਇਸ ਖਬਰ ਨੂੰ ਕੋਈ ਜ਼ਿਆਦਾ ਤਾਂ ਫੋਲੋ ਨਹੀਂ ਕਰ ਪਾਇਆ, ਜਿੰਨਾ ਮੈਂ ਉਸ ਦੋ ਚਾਰ ਵੀਡੀਓਜ਼ ਦੇਖੇ, ਦੋ ਦੋ ਚਾਰ ਚੀਜ਼ਾਂ ਦੇਖੀਆਂ, ਉਹਦੇ ਅਕੋਰਡਿੰਗ ਕਰਿਆ। ਅੱਜ ਤਾਂ ਇੱਕ ਤਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਅੱਜ ਮਹਾਪੰਚਾਇਤ ਰੱਖਾਂਗੇ। ਮਹਾਪੰਚਾਇਤ 'ਚ ਐਡਾ ਮਤਲਬ ਉੱਥੇ ਇਕੱਠ ਤਾਂ ਨਹੀਂ ਸੀਗਾ ਜਿੰਨਾ ਹੋਣਾ ਚਾਹੀਦਾ ਸੀਗਾ। ਠੀਕ ਹੈ ਕਿ ਇੱਕ ਸਨਮਾਨਜਨਕ ਇਕੱਠ ਸੀਗਾ। ਉਸ ਤੋਂ ਇਲਾਵਾ ਉਹਨਾਂ ਨੇ ਦੋ ਤਿੰਨ ਗੱਲਾਂ ਮੇਨ ਕਹੀਆਂ। ਇੱਕ ਤਾਂ ਇਹ ਕਿ ਕਿ ਕੇਜਰੀਵਾਲ ਨੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਭਗਵੰਤ ਮਾਨ ਨੇ ਜਿਹੜੇ ਕਿਸਾਨ ਹੈਗੇ ਉਹਨਾਂ ਦੇ ਪਿੱਠ ਤੇ ਛੁਰਾ ਮਾਰਿਆ ਹੈਗਾ ਜੀ। ਉਹਨਾਂ ਨੇ ਮੋਦੀ ਤੇ ਵੀ ਹਮਲਾ ਬੋਲਿਆ ਤੇ ਇਹ ਮੋਟਾ ਮੋਟਾ ਮੋਟੀ ਮੋਟੀ ਗੱਲ ਕਹੀ ਹੈ ਜੀ। ਤੇ ਹਾਂ, ਬਾਕੀ ਹੁਣ ਇਹ ਉਹ ਕਹਿ ਰਹੇ ਨੇ ਕਿ ਕਿਸਾਨ ਅੰਦੋਲਨ ਇਸ ਤੋਂ ਬਾਅਦ ਤਿੰਨ ਪੁਆਇੰਟ ਜ਼ੀਰੋ ਸ਼ੁਰੂ ਹੋਊਗਾ।
ਜੀ
ਜਿਹੜਾ ਅਭਿਮਨਿਊ ਕੁਹਾੜ ਵਰਗੇ ਜਿਹੜੇ ਉੱਥੇ ਸੀਗੇ ਉਹ ਇਹ ਗੱਲ ਕਹਿ ਰਹੇ ਨੇ, ਕਹਿ ਰਹੇ ਕਿ ਅੰਦੋਲਨ ਅਜੇ ਖਤਮ ਨਹੀਂ ਹੋਇਆਗਾ, ਅਸੀਂ ਲਗਾਤਾਰ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਮੇਰੀ ਜਿਹੜੀ ਮੇਰਾ ਆਮਰਣ ਅਨਸ਼ਨ ਉਹ ਇੱਕ ਸੌ ਉਨੱਤੀਵੇਂ ਦਿਨ 'ਚ ਐਂਟਰ ਕਰ ਗਿਆ ਹੈਗਾ ਤੇ ਉਹ ਜਦੋਂ ਤੱਕ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਜਾਰੀ ਰਹੂਗਾ। ਉੱਥੇ ਪੱਤਰਕਾਰਾਂ 'ਚ ਇਹ ਆਮ ਤਾਂ ਗੱਲ ਹੋ ਹੀ ਰਹੀ ਹੈ, ਸਾਰੇ ਪੱਤਰਕਾਰਾਂ 'ਚ ਕਿਹੋ ਜਿਹੀ ਭੁੱਖ ਹੜਤਾਲ ਕਰ ਰਹੇ ਨੇ, ਆਰਾਮ ਨਾਲ ਫਿਰ ਰਹੇ ਨੇ, ਮੀਟਿੰਗਾਂ 'ਚ ਜਾ ਰਹੇ ਨੇ ਤੇ ਇੱਕ ਸੌ ਉਨੱਤੀ ਦਿਨ ਹੋ ਗਏ ਇਹਨਾਂ ਦੇ ਸਰੀਰ ਤੇ ਕੋਈ ਅਸਰ ਹੀ ਨਹੀਂ ਆ ਰਿਹਾ ਹੈਗਾ ਤੇ ਮੈਡੀਕਲ ਰਿਪੋਰਟਾਂ ਬਹੁਤ ਨੋਰਮਲ ਆ ਰਹੀਆਂ ਨੇ।
ਜੀ ਜੀ
ਤੇ ਉਹ ਤਾਂ ਚਲੋ ਸਵਾਲ ਹੈ ਹੀ। ਹਾਲਾਂਕਿ ਉਹਨਾਂ ਨੂੰ ਇਹ ਜਿਹੜਾ ਅੰਨਾ ਹਜ਼ਾਰੇ ਤੋਂ ਜਿਹੜੀ ਟੈਕਟਿਕਾਂ ਸਿੱਖੀਆਂ ਨੇ ਉਸ ਕਿਸਮ ਦੀ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਤਾਂ ਉਹਨੂੰ ਇੱਕ ਸੀਰੀਅਸ ਕਿਸਾਨ ਆਗੂ ਦੇ ਤੌਰ ਤੇ ਦੇਖਿਆ ਜਾਣ ਲੱਗਿਆ। ਜੇ ਉਹ ਭੁੱਖ ਹੜਤਾਲ ਨਾ ਕਰਕੇ ਉੱਦਾਂ ਦੂਜੇ ਤਰੀਕੇ ਨਾਲ ਵੀ ਅੰਦੋਲਨ ਕਰੂਗਾ ਤਾਂ ਵੀ ਲੋਕ ਉਹਨੂੰ ਸੀਰੀਅਸ ਲੈਣਗੇ, ਉਹਦਾ ਸਨਮਾਨ ਕਰਨਗੇ ਉਹਨੂੰ। ਮਤਲਬ ਇਸ ਕਿਸਮ ਇਹ ਇਹ ਸਾਰਾ ਕੁਝ ਕਰਨ ਦੀ ਲੋੜ ਨਹੀਂ ਹੈ ਜੀ।
ਜੀ ਸੋ ਉਧਰ ਅਗਲੀ ਖਬਰ ਤੇ ਤੇਜ਼ੀ ਦੇ ਨਾਲ ਚੱਲੀਏ ਤਾਂ ਬਿਕਰਮ ਮਜੀਠੀਆ ਉਹਨਾਂ ਦੇ ਨਸ਼ਾ ਤਸਕਰੀ ਵਾਲੇ ਕੇਸ 'ਚ ਨਵਾਂ ਮੋੜ ਆਇਆ, ਸਰਚ ਵਾਰੰਟ ਮੰਗ ਰਹੀ ਹੈ ਜੀ ਸਿੱਟ।
ਹਾਂਜੀ, ਸਿੱਟ ਨੇ ਮੋਹਾਲੀ ਕੋਰਟ 'ਚ ਇੱਕ ਪਟੀਸ਼ਨ ਪਾਈ ਹੈ ਜੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਸਾਨੂੰ ਸਰਚ ਵਾਰੰਟ ਮਿਲਣੇ ਚਾਹੀਦੇ ਤੇ ਇਹ ਮੋਟੀ ਮੋਟੀ ਹੈਗੀ ਆ। ਹੁਣ ਜਿਹੜੀ ਇਸ ਮਾਮਲੇ 'ਚ ਅੱਜ ਤੱਕ ਕੋਈ ਫੈਸਲਾ ਦਿੱਤਾ ਨਹੀਂ ਜੀ। ਪੰਜ ਅਪ੍ਰੈਲ ਨੂੰ ਇਸ ਤੇ ਬਹਿਸ ਹੋਣੀ ਹੈ, ਯਾਨੀ ਕਿ ਪਰਸੋਂ ਇਸ ਮਾਮਲੇ ਤੇ ਬਹਿਸ ਹੋਵੇਗੀ ਤੇ ਦੇਖਾਂਗੇ ਇਹਦੇ 'ਚ ਕੀ ਨਿਕਲ ਕੇ ਆਂਦਾ। ਜਿਹੜੀ ਸਟੇਟ ਕ੍ਰਾਈਮ ਬ੍ਰਾਂਚ ਹੈ ਉਹ ਉਸ 'ਚ ਕਿਤੇ ਨਾ ਕਿਤੇ ਮਜੀਠੀਏ ਤੇ ਮਜੀਠੀਏ ਦੇ ਉਲਟ ਇਹ ਮਾਮਲਾ ਦਰਜ ਹੈ ਜੀ। ਇਹਦੇ 'ਚ ਈਡੀ ਨੇ ਵੀ ਪਹਿਲਾਂ ਈਡੀ ਜਦੋਂ ਪੁੱਛਤਾਛ ਪੁੱਛਗਿੱਛ ਕਰ ਰਹੀ ਸੀਗੀ ਪੰਜਾਬ 'ਚ ਡਰੱਗ ਰੈਕੇਟ ਦੇ ਆਰੋਪੀਆਂ ਨਾਲ, ਉਸ 'ਚ ਕਿਤੇ ਨਾ ਕਿਤੇ ਮਜੀਠੀਆ ਦਾ ਨਾਂ ਆਇਆ ਸੀਗਾ ਤੇ ਚੋਣਾਂ 'ਚ ਫੰਡ ਲੈਣ ਦੀ, ਮਾਈਨਿੰਗ ਦੇ ਆਰੋਪ ਤੇ ਤਸਕ ਡਰੱਗ ਤਸਕਰਾਂ ਨੂੰ ਛੁਡਾਉਣ 'ਚ ਮਦਦ ਕਰਨੀ, ਇਸ ਕਿਸਮ ਦੇ ਆਰੋਪ ਉਹਨਾਂ ਤੇ ਲੱਗੇ ਸੀਗੇ ਤੇ ਹੁਣ ਸਰਚ ਵਾਰੰਟ ਮੰਗ ਰਹੀ ਹੈ। ਦੇਖਦੇ ਹਾਂ ਕੀ ਕੀ ਬਣਦਾ ਗਾ। ਜਿਹੜਾ ਉਹ ਪੂਰਾ ਜਗਦੀਸ਼ ਭੋਲਾ ਵਾਲਾ ਮਾਮਲਾ ਗਾ, ਉਹਦੇ 'ਚ ਕਿਤੇ ਨਾ ਕਿਤੇ ਚੀਜ਼ਾਂ ਹੈਗੀਆਂ ਤੇ ਦੋ ਹਜ਼ਾਰ ਬਾਈ 'ਚ ਐਸਆਈਟੀ ਨੇ ਇਸ ਤੇ ਮਾਮਲਾ ਦਰਜ ਕੀਤਾ ਸੀਗਾ, ਉਹਦੇ 'ਚ ਹੀ ਇਹ ਸਰਚ ਵਾਰੰਟ ਮੰਗ ਰਹੇ ਨੇ।
ਜੀ, ਸੋ ਪ੍ਰੋਗਰਾਮ ਦਾ ਸਮਾਂ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ। ਇੱਕ ਖਬਰ ਆਖਰ ਦੇ ਵਿੱਚ ਜੇ ਤੇਜ਼ੀ ਦੇ ਨਾਲ ਤੁਸੀਂ ਦੱਸਣਾ ਚਾਹੋ ਤਾਂ ਜ਼ਰੂਰ ਚਾਨਣਾ ਪਾ ਦਿਓ ਵਾਤਾਵਰਣ ਨੂੰ ਲੈ ਕੇ ਕਿ ਗਰਮੀ ਬਹੁਤ ਤੇਜ਼ੀ ਦੇ ਨਾਲ ਵਧਣ ਵਾਲੀ ਹੈ।
ਹਾਂਜੀ, ਪੰਜਾਬ 'ਚ ਇਸ ਵਾਰ ਰਿਕਾਰਡ ਗਰਮੀ ਹੋ ਸਕਦੀ ਹੈਗੀ ਆ। ਪਿਛਲੇ ਤੁਸੀਂ ਲਾ ਲਓ ਚੌਵੀ ਘੰਟਿਆਂ 'ਚ ਹੀ ਕਿਤੇ ਨਾ ਕਿਤੇ ਢਾਈ ਮਤਲਬ ਤਿੰਨ ਡਿਗਰੀ ਦੇ ਨੇੜੇ ਤੁਸੀਂ ਮੰਨ ਕੇ ਚੱਲੋ ਟੈਂਪਰੇਚਰ ਵਧਿਆ ਗਾ ਤੇ ਇਹ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਅਗਲੇ ਚੌਵੀ ਘੰਟਿਆਂ 'ਚ ਇਹ ਦੋ ਤਿੰਨ ਡਿਗਰੀ ਹੋਰ ਵੱਧ ਸਕਦਾ, ਯਾਨੀ ਕਿ ਅੜਤਾਲੀ ਘੰਟਿਆਂ 'ਚ ਕਿਤੇ ਨਾ ਕਿਤੇ ਪੰਜ ਡਿਗਰੀ ਤੱਕ ਜਿਹੜਾ ਤਾਪਮਾਨ ਉਹ ਵੱਧ ਸਕਦਾ ਗਾ।
ਜੀ
ਬਠਿੰਡੇ 'ਚ ਜਿਹੜਾ ਹੈਗਾ ਉਹ ਪੈਂਤਾਲੀ ਪੈਂਤੀ ਡਿਗਰੀ ਤੋਂ ਪਾਰ ਹੋ ਚੁੱਕਿਆ ਹੈਗਾ ਜੀ। ਤੇ ਕਿਤੇ ਨਾ ਕਿਤੇ ਹੁਣ ਆਪਾਂ ਨੂੰ ਦੇਖਣ ਨੂੰ ਮਿਲਣਗੇ ਕਿ ਜਿਹੜੇ ਦਿਨ ਹੈਗੇ ਆ ਉਹ ਖਾਸੇ ਗਰਮ ਹੋਣਗੇ ਤੇ ਮਤਲਬ ਜਿੰਨੀ ਗਰਮੀ ਮਈ ਮਹੀਨੇ 'ਚ ਪੈਣੀ ਚਾਹੀਦੀ ਸੀ ਉਹ ਹੁਣ ਆਪਾਂ ਨੂੰ ਅਪ੍ਰੈਲ 'ਚ ਹੀ ਦੇਖਣ ਨੂੰ ਮਿਲੂਗੀ ਜੀ।
ਜੀ, ਸੋ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਤੁਸੀਂ ਜੁੜੇ ਪੁਨੀਆ ਜੀ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।